ਤੋਂ ਡਾਈਂਗ ਇੰਡਸਟਰੀ ਦੀ ਜਿਹੜੀ ਉੱਥੋਂ ਪੂਰੇ ਦਾ ਪੂਰਾ ਲਿਕੁਇਡ ਪੈਂਦਾ ਹੈ ਔਰ ਉਹ ਹੈਗਾ 9 ਲੱਖ 9 ਕਰੋੜ ਲੀਟਰ ਪਾਣੀ ਪੈਂਦਾ ਰੋਜ਼ ਦਾ। 9 ਕਰੋੜ ਲੀਟਰ ਪਾਣੀ ਰੋਜ਼ ਦਾ। ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਇਆ ਹੀ ਉਹਨੇ ਆ, ਸਭ ਤੋਂ ਵੱਡਾ ਸੋਰਸ ਹੈ। ਔਰ ਕਹਿ ਕੇ ਤੁਹਾਡੇ ਰਾਹੀਂ ਸਾਰੇ ਪੰਜਾਬ ਨੂੰ, ਦੇਸ਼ ਨੂੰ ਆਵਾਹਨ ਕਰ ਰਹੇ ਹਾਂ ਕਿ 3 ਤਰੀਕ ਨੂੰ, 3 ਦਸੰਬਰ ਨੂੰ ਅਸੀਂ ਉਹਨੂੰ ਸ਼ਰੇਆਮ ਬੰਦ ਕਰਾਂਗੇ। ਜੇ ਕਿਸੇ ਨੇ ਰੋਕਣਾ ਤਾਂ ਉਹ ਜ਼ਿੰਮੇਦਾਰ ਹੋਊਗਾ। ਜੋ ਵੀ ਪੰਜਾਬ ਦੇ ਲੋਕਾਂ ਦਾ ਉਸ ਤੋਂ ਬਾਅਦ ਨੁਕਸਾਨ ਹੋਊਗਾ, ਜਾਨੀ ਜਾਂ ਮਾਲੀ, ਇਸ ਪਾਣੀ ਕਰਕੇ।
ਆਹ ਚੰਗੀ ਤਰ੍ਹਾਂ ਦਿਖਾ ਦਿਓ, ਪਰਲੇ ਪਾਸੇ ਵੀ ਦਿਖਾ ਦਿਓ, ਇੱਧਰ ਵੀ ਦਿਖਾ ਦਿਓ, ਆਹ ਦਿਖਾ ਦਿਓ। ਆਹ ਮੁੱਖ ਮੰਤਰੀ ਚੁਣਿਆ ਯਾਰ ਅਸੀਂ ਪੰਜਾਬ ਦੇ ਅੰਦਰ। ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਰੋਕਣ ਲਈ ਇੱਥੇ ਸੈਂਕੜੇ ਪੁਲਿਸ ਵਾਲੇ ਲਾਏ ਹੋਏ ਆ। ਡੰਡੇ ਲੈ ਕੇ ਆਲੇ ਦੁਆਲੇ ਬੱਸਾਂ ਭਰ ਕੇ, ਗੱਡੀਆਂ ਭਰ ਕੇ ਸਾਰੀ ਪੁਲਿਸ ਆਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ, ਕਤਲ ਕਰ ਰਹੇ ਆ, ਚਿੱਟਾ ਵੇਚ ਰਹੇ ਆ। ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ। ਸੁਣ ਲਓ ਯਾਰ ਗੱਲ ਇੱਕ ਬਾਈ ਬਣ ਕੇ ਧਿਆਨ ਨਾਲ ਸੁਣ ਲਓ। ਕੱਲ ਪ੍ਰੈਸ ਕਾਨਫਰੰਸ ਕਰਦੇ ਆ ਇੰਡਸਟਰੀਆਂ ਵਾਲੇ, ਕਹਿੰਦੇ ਜੀ ਅਸੀਂ 2 ਸਾਲ 'ਚ ਪੰਜਾਬ ਛੱਡ ਦਿਆਂਗੇ। ਛੱਡ ਦਿਓ। ਉਹ ਤੁਸੀਂ ਜ਼ਹਿਰਾਂ ਪਾ ਕੇ ਪੰਜਾਬ ਮਾਰਤਾ, ਕਦੋਂ ਛੱਡੋਗੇ? ਪੰਜਾਬ ਦੇ ਲੋਕੋ ਤੁਸੀਂ ਸੋਚ ਲਿਓ, ਜੇ ਇਹ ਜ਼ਹਿਰਾਂ ਤੁਹਾਨੂੰ ਪਾਉਣ ਤੋਂ ਰੋਕਣੇ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੇ ਆ। ਫਿਰ ਤੁਸੀਂ ਫੈਸਲਾ ਕਰਨਾ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ, ਜ਼ਹਿਰ ਪੀ ਕੇ ਮਰਨਾ।
ਹੈ। ਲੁਧਿਆਣਾ ਵਿੱਚ ਬੁੱਢੇ ਦਰਿਆ ਦੇ ਮਸਲੇ ਨੂੰ ਲੈ ਕੇ ਅੱਜ ਵਾਤਾਵਰਣ ਪ੍ਰੇਮੀਆਂ ਵੱਲੋਂ ਲੱਖੇ ਸਿਧਾਣੇ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਮੌਜੂਦ ਰਹੀ ਸੀ, ਪਰ ਵਾਤਾਵਰਣ ਪ੍ਰੇਮੀਆਂ ਨੇ ਕਿਹਾ ਕਿ ਉਹ ਹਰ ਸੂਰਤ ਦੇ ਵਿੱਚ ਪ੍ਰੈਸ ਕਾਨਫਰੰਸ ਕਰਨਗੇ। ਅੱਜ ਇਹਨਾਂ ਵੱਲੋਂ ਪੱਕਾ ਧਰਨਾ ਲਗਾਇਆ ਜਾਣਾ ਸੀ, ਪਰ ਪੰਚਾਇਤੀ ਚੋਣਾਂ ਦੇ ਵਿੱਚ ਲੋਕਾਂ ਦੇ ਮਸਰੂਫ ਹੋਣ ਕਰਕੇ ਅਤੇ ਖਾਸ ਕਰਕੇ ਆਉਣ ਵਾਲੇ ਝੋਨੇ ਦੇ ਸੀਜ਼ਨ ਨੂੰ ਲੈ ਕੇ ਬੁੱਢੇ ਨਾਲੇ ਤੇ ਬੰਨ੍ਹ ਲਾਉਣ ਦੇ ਫੈਸਲੇ ਨੂੰ ਅੱਗੇ ਵਧਾ ਦਿੱਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ 1 ਤਰੀਕ ਨੂੰ ਅਸੀਂ ਇੱਥੇ ਸੰਕੇਤਕ ਤੌਰ ਤੇ ਬੈਠਣਾ ਸੀਗਾ ਔਰ ਅਗਲੇ ਹੀ ਕੁਝ ਦਿਨਾਂ ਦੇ ਅੰਦਰ ਅਸੀਂ ਇਹਨੂੰ ਬੰਨ ਮਾਰਨਾ ਸੀਗਾ। ਅੱਜ ਅਸੀਂ ਤੁਹਾਨੂੰ ਕਿਉਂ ਸੱਦਿਆ ਕਿ ਅਸੀਂ ਇਸ ਸਿਲਸਿਲੇ ਦੀ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਰਿਹਰਸਲ ਵੀ ਕਰ ਲਈ ਸੀ, ਬੰਨ ਕਿਵੇਂ ਮਾਰਨਾ ਸੀਗਾ, ਔਰ ਅਸੀਂ ਬੰਨ ਮਾਰ ਰਹੇ ਸੀਗੇ। ਆ ਜਿਹੜਾ ਫੋਕਲ ਪੁਆਇੰਟ ਵਾਲਾ ਹੈ, CST point ਹੈਗਾ ਜਿਹੜਾ, ਤੇ ਇੱਕ ਹੈਗਾ ਤਾਜਪੁਰ ਰੋਡ ਵਾਲਾ, ਸਭ ਤੋਂ ਡਾਈਂਗ ਇੰਡਸਟਰੀ ਦੀ ਜਿਹੜੀ ਉੱਥੋਂ ਪੂਰੇ ਦਾ ਪੂਰਾ ਲਿਕੁਇਡ ਪੈਂਦਾ ਹੈ, ਔਰ ਉਹ ਹੈਗਾ 9 ਲੱਖ 9 ਕਰੋੜ ਲੀਟਰ ਪਾਣੀ ਪੈਂਦਾ ਰੋਜ਼ ਦਾ, 9 ਕਰੋੜ ਲੀਟਰ ਪਾਣੀ ਰੋਜ਼ ਦਾ। ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਇਆ ਹੀ ਉਹਨੇ ਆ, ਸਭ ਤੋਂ ਵੱਡਾ ਸੋਰਸ ਹੈ। ਸਭ ਤੋਂ ਪਹਿਲਾਂ ਅਸੀਂ ਉੱਥੇ ਬੰਨ ਮਾਰਨਾ ਸੀ ਔਰ ਉਹਦੀ ਅਸੀਂ ਰਿਹਰਸਲ ਵੀ ਕੀਤੀ ਪ੍ਰੋਪਰ ਔਰ ਕਰ ਵੀ ਦੇਣਾ ਸੀ। ਬਟ ਹੋਇਆ ਕੀ ਕਿ ਪੰਜਾਬ ਪੋਲਿਊਸ਼ਨ ਬੋਰਡ ਦਾ ਇੱਕ ਆਰਡਰ ਆਇਆ ਕਿ ਅਸੀਂ ਬੰਦ ਕਰ ਰਹੇ ਹਾਂ, ਮਤਲਬ ਗੌਰਮੈਂਟ ਬੰਦ ਕਰ ਰਹੀ ਹੈ। ਤਾਂ ਅਸੀਂ ਇਹ ਨਹੀਂ ਚਾਹੁੰਦੇ ਸੀ ਕਿ ਕਿਸੇ ਦੇ ਖਿਆਲ 'ਚ ਜਾਵੇ ਕਿ ਅਸੀਂ ਅੱਗੇ ਹੋ ਕੇ ਕਰਨਾ ਹੈ। ਹੁਣ ਅਸੀਂ ਇਹਨਾਂ ਨੂੰ ਵੇਹਨੇ ਅਗਲੇ ਦਿਨਾਂ 'ਚ ਕਿ ਬੰਦ ਕਰ ਰਹੇ ਨੇ ਕਿ ਨਹੀਂ ਕਰ ਰਹੇ। ਦੂਸਰੀ ਗੱਲ, ਪੰਚਾਇਤੀ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, 15 ਤਰੀਕ ਨੂੰ ਪੰਚਾਇਤ ਦੇ ਇਲੈਕਸ਼ਨ ਨੇ, ਫਿਰ ਝੋਨਾ ਤੇ ਫਿਰ ਕਣਕ ਹੈ। ਜਿੰਨੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਔਰ ਜੋ ਬੰਦੇ ਪੀੜਤ ਨੇ, ਵਿਕਟਮ ਨੇ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਇਕੱਲਾ ਬੰਦ ਹੀ ਨਹੀਂ ਕਰਨਾ, ਬੰਦ ਕਰਨ ਤੋਂ ਬਾਅਦ ਪਹਿਰੇਦਾਰੀ ਵੀ ਕਰਨੀ ਹੈ ਕਿ ਖੋਲ੍ਹਣ ਨਾ, ਤੇ ਜੇ ਧੱਕੇ ਨਾਲ ਖੋਲ੍ਹਣਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ। ਸੋ ਉਹਦੇ ਲਈ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਤੇ ਅਸੀਂ ਇਹ ਕਾਲ ਦੇ ਰਹੇ ਹਾਂ ਕਿ 3 ਦਸੰਬਰ ਨੂੰ, 3 ਦਸੰਬਰ ਹੈ ਜੀ, 3 ਦਸੰਬਰ ਨੂੰ ਅਸੀਂ ਆ ਜਿਹੜਾ ਹੈਗਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ CST point ਹੈ, ਜਿਹੜੇ ਕਿ 9 ਕਰੋੜ ਲੀਟਰ ਪਾਣੀ ਵਿੱਚ ਸਿੱਟ ਰਹੇ ਨੇ ਡਾਈਂਗ ਵਾਲਿਆਂ ਦਾ, 250 ਯੂਨਿਟ ਦਾ ਪਾਣੀ ਉਹਦੇ ਚ ਆਉਂਦਾ ਕੈਮੀਕਲ, ਜਿਹਨੂੰ ਅਸੀਂ ਪੂਰੀ ਰਿਹਰਸਲ ਕਰ ਚੁੱਕੇ ਹਾਂ।
3 ਦਸੰਬਰ ਜੀ,
ਅਸੀਂ ਇਹਨੂੰ ਬੰਦ ਕਰਾਂਗੇ ਔਰ ਕਹਿ ਕੇ ਤੁਹਾਡੇ ਰਾਹੀਂ ਸਾਰੇ ਪੰਜਾਬ ਨੂੰ, ਦੇਸ਼ ਨੂੰ ਆਵਾਹਨ ਕਰ ਰਹੇ ਹਾਂ ਕਿ 3 ਤਰੀਕ ਨੂੰ, 3 ਦਸੰਬਰ ਨੂੰ ਅਸੀਂ ਉਹਨੂੰ ਸ਼ਰੇਆਮ ਬੰਦ ਕਰਾਂਗੇ। ਜੇ ਕਿਸੇ ਨੇ ਰੋਕਣਾ ਤਾਂ ਉਹ ਜ਼ਿੰਮੇਦਾਰ ਹੋਊਗਾ। ਜੋ ਵੀ ਪੰਜਾਬ ਦੇ ਲੋਕਾਂ ਦਾ ਉਸ ਤੋਂ ਬਾਅਦ ਨੁਕਸਾਨ ਹੋਊਗਾ, ਜਾਨੀ ਜਾਂ ਮਾਲੀ, ਇਸ ਪਾਣੀ ਕਰਕੇ। ਔਰ ਇੱਕ ਗੱਲ ਹੋਰ ਕਲੀਅਰ ਕਰ ਦਈਏ, ਇਹ ਸ਼ੁਰੂਆਤ ਹੋਊਗੀ। ਜਿਵੇਂ ਬੁੱਢਾ ਨਾਲਾ ਸਿੰਬਲ ਹੈ ਸਾਰੇ ਪੰਜਾਬ ਦੇ ਵਿੱਚ ਜੋ ਦਰਿਆਈ ਪਾਣੀਆਂ ਦਾ ਤੇ ਥੱਲੜੇ ਪਾਣੀ ਦਾ ਘਾਣ ਕੀਤਾ ਜਾ ਰਿਹਾ, ਉਵੇਂ ਹੀ ਬੁੱਢੇ ਨਾਲੇ ਦੇ ਵਿੱਚ ਆ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਪੁਆਇੰਟ, ਇਹ ਸਿੰਬਲ ਨੇ, ਸਭ ਤੋਂ ਵੱਡੇ ਸਰੋਤ ਨੇ। 9 ਕਰੋੜ ਲੀਟਰ ਪਾਣੀ ਡਾਈਂਗ ਦਾ ਕੈਮੀਕਲ ਵਾਲਾ ਉਹ ਵਿੱਚ ਪਾਇਆ ਜਾ ਰਿਹਾ, ਜੋ ਕਲੀਨ ਨਹੀਂ ਹੋ ਸਕਦਾ। ਇਸ ਲਈ ਪਹਿਲਾਂ ਅਸੀਂ ਇਹਨੂੰ ਬੰਦ ਕਰਾਂਗੇ। ਬੜੇ ਲੋਕ ਪੁੱਛਦੇ ਸੀ ਬੰਨ ਮਾਰ ਕੇ ਦਰਿਆ ਆਪਣਾ ਪਾਣੀ ਆ ਜਿਹੜਾ ਲੁਧਿਆਣੇ 'ਚ ਵੜੂਗਾ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਅਸੀਂ ਕੋਈ ਲੁਧਿਆਣੇ ਵਾਸੀਆਂ ਨੂੰ ਤੰਗ ਕਰਨ 'ਚ ਇੰਟਰਸਟਡ ਨਹੀਂ, ਬਲਕਿ ਲੁਧਿਆਣੇ ਵਾਲਿਆਂ ਨੂੰ ਮੁਕਤੀ ਦਿਵਾਉਣ 'ਚ ਇੰਟਰਸਟਡ ਹੈ ਇਹ ਪਾਣੀ ਤੋਂ, ਗੰਦੇ ਪਾਣੀ ਤੋਂ, ਕਾਲੇ ਪਾਣੀ ਤੋਂ। ਇਸ ਲਈ ਸਭ ਤੋਂ ਪਹਿਲਾਂ ਅਸੀਂ ਉਹਨੂੰ ਬੰਦ ਕਰਾਂਗੇ, ਫਿਰ ਅਗਲੀਆਂ ਚੀਜ਼ਾਂ ਤੇ ਵਧਾਂਗੇ। ਔਰ ਇਹ ਤਰੀਕਾ ਹੈ ਤੇ 3 ਦਸੰਬਰ।
ਸਾਰੇ ਪੰਜਾਬ ਨੂੰ ਆਵਾਹਨ ਕਰ ਰਹੇ ਹਾਂ। ਉਹਦੇ ਲਈ ਅਸੀਂ ਜਥੇਬੰਦਕ ਲੈਵਲ ਤੇ ਸਾਰੇ ਪੰਜਾਬ ਦਾ ਦੌਰਾ ਵੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ ਔਰ 3 ਤਰੀਕ ਨੂੰ ਇੱਥੇ ਵੱਡੇ ਇਕੱਠ ਦੀ ਸ਼ਕਲ 'ਚ ਜਾ ਕੇ ਦਿਨੇ ਇਹਨੂੰ ਬੰਦ ਕਰਾਂਗੇ। ਆਹ ਦੱਸ ਕੇ ਕਰ ਰਹੇ ਹਾਂ ਕਿਉਂ ਇਹ ਪ੍ਰੋਗਰਾਮ ਇੱਕ ਵਾਰੀ ਫੇਰ ਦੱਸਦੇ ਹਾਂ ਬਦਲਿਆ ਕਿਉਂ ਹੈ। ਪਹਿਲਾਂ ਅਸੀਂ ਬੰਨ ਮਾਰ ਦੇਣਾ ਸੀ ਇਸੇ ਜਗ੍ਹਾ ਤੇ ਜਾ ਕੇ, ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ, ਪਰ ਜਦੋਂ ਇਹਨਾਂ ਦਾ ਆਰਡਰ ਆਇਆ, ਜਦੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਕਿਹਾ ਕਿ ਹੁਣ ਜਦੋਂ ਇਹ ਵੇਹਨੇ ਕਰਦੇ ਆ ਪੰਜਾਬ ਗੌਰਮੈਂਟ ਕਿ ਨਹੀਂ, ਜਦ ਕਿ ਆਰਡਰ ਹੋ ਚੁੱਕਿਆ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ, ਪੰਜਾਬ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਕਿ ਇਹਨੂੰ ਬੰਦ ਕਰੋ, ਜੇ ਫੇਰ ਵੀ ਬੰਦ ਨਹੀਂ ਕਰਨਗੇ ਤਾਂ ਫੇਰ ਭਾਈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚਿੱਟੇ ਦਿਨ ਇਹਨੂੰ ਬੰਦ ਕਰਾਂਗੇ।
ਆਹ ਚੰਗੀ ਤਰ੍ਹਾਂ ਦਿਖਾ ਦਿਓ, ਪਰਲੇ ਪਾਸੇ ਵੀ ਦਿਖਾ ਦਿਓ, ਇੱਧਰ ਵੀ ਦਿਖਾ ਦਿਓ, ਆਹ ਦਿਖਾ ਦਿਓ। ਆਹ ਮੁੱਖ ਮੰਤਰੀ ਚੁਣਿਆ ਯਾਰ ਅਸੀਂ ਪੰਜਾਬ ਦੇ ਅੰਦਰ। ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਰੋਕਣ ਲਈ ਇੱਥੇ ਸੈਂਕੜੇ ਪੁਲਿਸ ਵਾਲੇ ਲਾਏ ਹੋਏ ਆ, ਡੰਡੇ ਲੈ ਕੇ ਆਲੇ ਦੁਆਲੇ ਬੱਸਾਂ ਭਰ ਕੇ, ਗੱਡੀਆਂ ਭਰ ਕੇ ਸਾਰੀ ਪੁਲਿਸ ਆਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ, ਕਤਲ ਕਰ ਰਹੇ ਆ, ਚਿੱਟਾ ਵੇਚ ਰਹੇ ਆ, ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ। ਕੱਲ ਦਾ ਸਾਡੇ ਆਖੜਾ ਕੁਲਦੀਪ ਸਿੰਘ ਖਹਿਰਾ ਜੀ ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ।
ਅੱਗੇ ਆਓ।
ਕਿਉਂ ਬਈ, ਅਸੀਂ ਮਾੜਾ ਕਰ ਰਹੇ ਆ? ਆਹ ਲੋਕ ਮਰ ਗਏ ਸਾਰਾ ਦੱਖਣੀ ਮਾਲਵਾ ਯਾਰ, ਜ਼ਹਿਰਾਂ ਪਾ ਕੇ ਤੁਸੀਂ ਮਾਰਤੇ 40 ਸਾਲ ਤੋਂ ਪਾਈ ਦਰਿਆਵਾਂ ਜ਼ਹਿਰਾਂ ਤੁਸੀਂ 9 ਕਰੋੜ ਲੀਟਰ ਪਾਣੀ, ਜਿਵੇਂ ਬਾਈ ਅਮਤੋਜ ਨੇ ਕਿਹਾ 9 ਕਰੋੜ ਲੀਟਰ ਪਾਣੀ ਰੋਜ਼ ਦਾ ਪੈਂਦਾ, ਰੋਜ਼ ਦਾ।
ਹਰ ਰੋਜ਼ ਭਾਈ
ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੀਏ ਨਾਲ, ਕੈਂਸਰ ਨਾਲ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਜਵਾਕ ਮਰ ਚੱਲੇ ਸਾਡੇ ਯਾਰ। ਤੁਸੀਂ ਸਾਨੂੰ ਇਹ ਸਰਕਾਰ ਬੁੱਚੜਾ, ਇਹਨੂੰ ਬੁੱਚੜਾਂ ਦੀ ਸਰਕਾਰ ਤਾਂ ਕਹਿੰਦੇ ਆ। ਐਡਾ ਧੱਕਾ, ਐਡੀ ਗੁੰਡਾਗਰਦੀ। ਸ਼ਰੇਆਮ ਪੁਲਿਸ ਨੇ ਕਿਹਾ ਕਿ ਉੱਥੇ ਨਹੀਂ ਬੈਠਣ ਦੇਵਾਂਗੇ, ਅਸੀਂ ਕਾਨਫਰੰਸ ਨਹੀਂ ਕਰਨ ਦੇ, ਅਸੀਂ ਐਲਾਨ ਕਰਦੇ ਆ। ਅੱਜ ਪੁਲਿਸ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ 3 ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ।
ਸ਼ਰੇਆਮ ਬੰਦ ਕਰਾਂਗੇ, ਬੰਦ ਕਰਾਂਗੇ।
ਇਹ ਬਹੁਤ ਹੋ ਗਿਆ, ਤੁਹਾਡੇ ਚਿੱਤ 'ਚ ਪਰਚਾ ਪਰਚਾ ਦੇ ਦਿਓ, ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਿਓ ਯਾਰ, ਆਵਾਂਗੇ। ਇਹ 3 ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ। ਅਸੀਂ ਜਿੱਦੇ ਐਲਾਨ ਕੀਤਾ ਨਾ ਵੀ 1 ਤਰੀਕ ਨੂੰ ਇੱਥੇ ਬੈਠਾਂਗੇ, ਅਗਲੇ ਦਿਨ ਐਲਾਨ ਹੁੰਦਾ ਸਰਪੰਚੀ ਦੀਆਂ ਚੋਣਾਂ ਦਾ। ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਸੱਜਣਾਂ ਦੇ, ਕਹਿੰਦੇ ਬਾਈ ਯਾਰ ਚੋਣਾਂ ਆ ਗਈਆਂ, ਉਲਝੇ ਹੋਏ ਆ, ਕੋਈ ਕਹਿੰਦਾ ਕਾਗਜ਼ ਭਰਦੇ ਆ, ਕੋਈ ਕਹਿੰਦਾ ਗੇੜਾ ਦਿੰਨੇ ਆ, ਤੁਸੀਂ ਇਹਨੂੰ ਅੱਗੇ ਰੱਖ ਲਓ। ਅਸੀਂ ਆਖਿਆ ਜੇ ਅੱਗੇ ਰੱਖਦੇ ਆ 15 ਤੋਂ ਬਾਅਦ ਰੱਖਦੇ, ਝੋਨੇ ਦੀ ਵਢਾਈ ਸ਼ੁਰੂ ਆ।
ਗਾਹਾਂ ਕਣਕ ਵੀ ਬੀਜਣੀ ਆ, ਕੋਈ ਗੱਲ ਨਹੀਂ, ਝੋਨਾ ਵੱਢ ਲਿਓ, ਕਣਕ ਬੀਜ ਲਿਓ, ਉਦੋਂ ਬਾਅਦ 3 ਦਸੰਬਰ ਨੂੰ ਖੁੱਲ੍ਹਾ ਟਾਈਮ ਹੈ ਪੂਰੇ ਪੰਜਾਬ 'ਚ, ਉਦੋਂ ਪਹਿਲਾਂ ਤੁਰਾਂਗੇ। ਤੇ ਐਲਾਨ ਆ, ਸ਼ਰੇਆਮ ਐਲਾਨ ਹੈ। ਜੇ 18 ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਤਾਂ ਬੰਦ ਕਰਾਂਗੇ ਯਾਰ। ਇਹ ਹੁਣ ਭਗਵੰਤ ਨੇ ਸੋਚਣਾ, ਸਰਕਾਰ ਨੇ ਸੋਚਣਾ ਵੀ ਤੁਸੀਂ ਆਹ ਗੁੰਡਾਗਰਦੀ ਕਰਨੀ ਆ, ਆਹ ਧੱਕੇਸ਼ਾਹੀ ਕਰਨੀ ਆ। ਆਹ ਤਾਂ ਜਮਾਂ ਹੀ ਹੱਦ ਹੋ ਗਈ ਵੀ ਅਸੀਂ ਪ੍ਰੈਸ ਦੇ ਵਿੱਚ ਵੀ ਨਾ ਜੀ, ਤੜਕੇ ਦੇ ਇੰਸਪੈਕਟਰ ਫੋਨ ਕਰੀ ਜਾਂਦਾ ਇਹਨਾਂ ਬੰਦਿਆਂ ਨੂੰ, ਸਾਡੇ ਨੂੰ, ਟੀਮ ਨੂੰ, ਕਿ ਨਾ ਜੀ ਉੱਥੇ ਨਹੀਂ ਅਸੀਂ ਪ੍ਰੈਸ ਕਰਨ ਫਿਰ ਲਾ ਦੇ ਚਾਰ ਚੁਫੇਰੇ ਬੰਦੇ। ਨਾ ਅਸੀਂ ਸੜਕ ਰੋਕਣ ਦੀ ਗੱਲ ਕਰਦੇ ਹਾਂ ਯਾਰ, ਨਾ ਲੋਕਾਂ ਨੂੰ ਤੰਗ ਕਰ ਰਹੇ ਹਾਂ। ਆਪਣੀ ਗੱਲ ਰੱਖਣ ਦਾ ਵੀ ਅਧਿਕਾਰ ਨਹੀਂ।
GPS signal lost.
ਪਹਿਲਾਂ ਇਹਨਾਂ ਨੇ ਕੀ ਕੀਤਾ, 24 ਦਾ ਇਕੱਠ ਹੋਇਆ ਇੱਥੇ ਐਸੇ ਪੁਲ ਦੇ ਥੱਲੇ ਵੱਡਾ, ਸਾਰੇ ਮੀਡੀਆ ਨੂੰ ਕਹਿ ਕੇ ਸਰਕਾਰ ਨੇ ਰੋਕਿਆ ਕਿ ਅਸੀਂ ਆਹ ਕਰਨ ਨਹੀਂ ਦੇਣਾ, ਇਹਨੂੰ ਚਲਾਓ ਨਾ, ਇਹਨੂੰ ਬੰਦ ਕਰ ਦਿਓ। ਡਿਲੀਟ ਵੀ ਕਰਾਈਆਂ ਸਾਡੀਆਂ ਉੱਥੋਂ ਦੀ ਕਵਰੇਜ ਹੋਈ ਵੀ। ਫਿਰ ਹੁਣ ਪੁਲਿਸ ਰਾਹੀਂ ਦਬਾਅ ਪਾਉਣ ਲੱਗ ਗਏ ਵੀ ਉੱਥੇ ਨਹੀਂ ਬੈਠਣ ਦੇਵਾਂਗੇ ਜੀ, ਇਹਦਾ ਕੋਡ ਲੱਗਿਆ। ਕਮਾਲ ਆ ਯਾਰ, ਉਹ ਕੋਡ ਅਸੀਂ ਢੂਹੇ 'ਚ ਲੈਣਾ, ਸਾਡੇ ਮਰ ਗਿਆ ਪੰਜਾਬ ਜ਼ਹਿਰਾਂ ਪਾ ਪਾ ਕੇ ਮਾਰਤਾ ਤੁਸੀਂ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਓਏ, ਤੁਸੀਂ ਕਿਹੜੀਆਂ ਵੋਟਾਂ 'ਚ ਉਲਝੇ ਫਿਰਦੇ ਹੋ? ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ, ਸਾਰੇ ਪਾਣੀ 'ਚ ਯੂਰੇਨੀਅਮ ਆ ਗਿਆ, ਧਰਤੀ ਹੇਠਾਂ ਯੂਰੇਨੀਅਮ ਆ ਗਿਆ, ਦਰਿਆਵਾਂ ਦੇ ਪਾਣੀਆਂ 'ਚ ਯੂਰੇਨੀਅਮ ਆ ਗਿਆ। ਉਹ ਕਿਵੇਂ ਬਚੋਗੇ? ਪੁਲਿਸ ਵਾਲੇ ਖੜੇ ਆ, ਪਾਣੀ ਨਹੀਂ ਪੀਂਦੇ? ਭਗਵੰਤ ਮਾਨ ਪਾਣੀ ਨਹੀਂ ਪੀਂਦਾ? ਇਹਨਾਂ ਦੇ ਵਰਕਰ ਪਾਣੀ ਨਹੀਂ ਪੀਂਦੇ? ਉਹ ਪਾਣੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਪੀਂਦੇ ਆ। ਉਹ ਪਾਣੀਆਂ ਦਾ ਜੀਵਨ ਆ। ਉਹ ਖੜ ਕੇ ਦੇਖਿਓ ਕਦੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ, 10 ਮਿੰਟਾਂ 'ਚ ਬੇਹੋਸ਼ ਹੋ ਕੇ ਡਿੱਗ ਪਓਗੇ ਓਏ। ਜਿਹੜੀਆਂ ਜ਼ਹਿਰਾਂ ਲੋਕੋ ਤੁਸੀਂ ਪੀ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਦੇ ਲੋਕੋ, ਉਹ ਛੱਡ ਦਿਓ ਇਹਨਾਂ ਦੀਆਂ ਚੱਪਲਾਂ ਚੱਟਣੀਆਂ ਉਹ ਲੀਡਰਾਂ ਦੀਆਂ। ਉਹ ਤੁਸੀਂ ਕਰੋੜਾਂ ਰੁਪਈਆ ਲਾ ਕੇ ਉਹ ਜ਼ਮੀਨਾਂ ਵੇਚ ਕੇ ਸਰਪੰਚੀ ਦੇ ਵਿੱਚ ਹੁਣ ਤੁਸੀਂ ਉਹ ਪਿੱਛੇ ਪਿੱਛੇ ਭੱਜੇ ਫਿਰਦੇ ਹੋ, ਮੈਂ ਫਲਾਨੀ ਪਾਰਟੀ ਦਾ, ਮੈਂ ਧਮਕਾਨੀ ਪਾਰਟੀ ਦਾ। ਉਹ ਕੀ ਟੱਟੂ ਦਿੱਤਾ ਪਾਰਟੀਆਂ ਨੇ ਓਏ? ਜ਼ਮੀਨਾਂ ਵੇਚ ਬੈਠੋਗੇ, ਘਰ ਲਾ ਲਓਗੇ, ਦੁਸ਼ਮਣੀਆਂ ਪਾ ਲਓਗੇ, ਬੰਦੇ ਮਾਰੋਗੇ, ਸਿਰ ਪਾੜੋਗੇ। ਓਏ ਆਪ ਬਚਾ ਲਓ ਜੇ ਆਪਦੀ ਜਵਾਨੀ ਆਪਦੇ ਜਵਾਬ ਦੇਣਾ, ਜ਼ਹਿਰਾਂ ਤੋਂ ਰੋਕ ਲਓ ਪੰਜਾਬ ਨੂੰ। ਉਹ ਭੱਜ ਚੱਲਿਆ ਬਾਹਰ ਨੂੰ ਪੰਜਾਬ। ਉਹ ਮਾੜੇ ਮੋਟੇ ਚਿੱਟੇ ਨਾ ਮਾਰਤੇ ਓਏ, ਉਹ ਰਹਿੰਦੇ ਖੁੰਦਾਂ ਨੂੰ ਪਾਣੀ ਮਾਰ ਦੂ, ਉਹ ਪਾਣੀ ਮਾਰ ਦੂ। ਆਹ ਸਾਰਾ ਦੱਖਣੀ ਮਾਲਵਾ ਗਿਆ, ਫਿਰੋਜ਼ਪੁਰ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗੇ ਦੇ ਪਿੰਡਾਂ 'ਚ 80-80% ਲੋਕਾਂ ਨੂੰ ਕਾਲਾ ਪੀਲੀਆ। 12-12, 13-13 ਕੇ ਮਹੀਨੇ 'ਚ ਕੈਂਸਰ ਦੇ ਸਾਹਮਣੇ ਆਉਂਦੇ ਆ। ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਗਏ, ਹਸਪਤਾਲ ਭਰੇ ਪਏ ਆ।
Head west, then turn left onto BRS bypass.
ਉਹ ਰਿਪੋਰਟਾਂ ਦੱਬੀਆਂ ਜਾਣ ਬੁੱਝ ਕੇ ਸਰਕਾਰ ਨੇ ਰਿਪੋਰਟਾਂ। ਇਹ ਯੂਰੇਨੀਅਮ ਅੱਜ ਦਾ ਨਹੀਂ, 10 ਸਾਲ ਪਹਿਲਾਂ ਦੀਆਂ ਰਿਪੋਰਟਾਂ ਵੀ ਪਾਣੀ ਯੂਰੇਨੀਅਮ ਹੈ, ਜਾਣ ਕੇ ਰਿਪੋਰਟਾਂ ਦੱਬੀਆਂ ਇਹ ਵੀ ਲੋਕਾਂ ਨੂੰ ਜੇ ਪਤਾ ਲੱਗ ਯੂਰੇਨੀਅਮ ਪਾਣੀ, ਲੋਕ ਉੱਠ ਨਾ ਖੜੇ ਹੋਣ। ਓਏ ਉੱਠ ਖੜੋ, ਹੁਣ ਤਾਂ ਮਰ ਚੱਲੇ, ਹੁਣ ਤਾਂ ਖੱਪ ਚੱਲੇ। ਸੋ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਅੱਗੇ ਪਾਇਆ। ਜੇ ਕਿਸੇ ਨੂੰ ਲੱਗਦਾ ਵੀ ਸਾਡੇ ਦਬਾਅ ਕਰਕੇ ਆ ਸ਼ਰੇਆਮ ਚੈਲੰਜ ਕਰਦਾ, ਆਹ ਖੜਿਆਂ ਫੜ ਲਓ ਯਾਰ। ਜੇ ਬਹਿਣਾ ਹੁੰਦਾ ਜੀ ਬਹਿੰਦਾ ਵੀ, ਤੇ 3 ਤਰੀਕ ਨੂੰ ਸ਼ਰੇਆਮ ਚਿੱਟੇ ਦਿਨ ਆ ਕੇ ਬੰਦ ਕਰਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਓਏ ਆ ਜਾਓ ਜੇ ਬਚਣਾ। 3 ਦਸੰਬਰ ਯਾਦ ਰੱਖਿਓ, ਤੋਂ ਪਹਿਲਾਂ ਪੰਜਾਬ ਦੇ ਵਿੱਚ ਨਿਕਲਾਂਗੇ ਤੇ ਇਸ ਜਿਹੜਾ ਲੋਕਾਂ ਨੂੰ ਜਗਾਵਾਂਗੇ, ਦਿਖਾਵਾਂਗੇ ਵੀ ਆ ਯਾਰਾਂ ਪੀ ਰਹੇ ਆ ਓਏ।
ਆ ਜਿਹੜੇ ਦੀ ਗੱਲ ਕਰ ਰਹੇ ਅਸੀਂ ਤਾਜਪੁਰ ਵਾਲੇ ਦੀ ਤੇ ਫੋਕਲ ਪੁਆਇੰਟ ਵਾਲੇ ਦੀ, ਉੱਥੇ ਜਦੋਂ ਅਸੀਂ ਰਿਹਰਸਲ ਵੀ ਕੀਤੀ, ਮੂੰਹ ਬੰਨ ਕੇ ਖੜਨਾ ਪੈਂਦਾ। ਜੋ ਲੱਖੇ ਨੇ ਕਿਹਾ ਨਾ ਉਹਨੇ, ਖੜ ਕੇ ਵਿਖਾ ਦਿਓ ਜਮਾਲਪੁਰ ਜਾ ਕੇ, ਸਾਰਾ ਸਿਰ ਭਰ ਜਾਂਦਾ, ਕੁੜਤੇ ਪਜਾਮੇ ਕਾਲੇ ਹੋ ਜਾਂਦੇ ਨੇ। ਇਹ ਤੁਹਾਡੇ ਲਈ ਆ, ਹੋਰ ਕਿਹਦੇ ਲਈ ਹੈ? ਆ ਜਿਵੇਂ ਲੱਖੇ ਨੇ ਕਿਹਾ ਪੀਂਦੇ ਨਹੀਂ ਸਾਰੇ ਜਣੇ। ਆ ਭਗਵੰਤ ਮਾਨ ਨੂੰ ਹੁਣ ਪਤਾ ਨਹੀਂ ਕੀ ਲੇਬਰ ਦੀ ਪ੍ਰੋਬਲਮ ਹੋਈ ਹੈ, ਪਾਣੀਆਂ ਨਾਲ ਹੀ ਹੁੰਦੀ ਹੈ, ਕਾਹਦੇ ਨਾਲ ਹੁੰਦੀ ਹੈ ਇਹ, ਕਾਹਦੇ ਲਈ ਹੈ ਇਹ? ਸੋ ਤੁਹਾਨੂੰ ਦੱਸ ਰਹੇ ਆ, ਇਹ ਕਰ ਵੀ ਦੇਣਾ ਸੀ, ਇਸ ਲਈ ਰੁਕੇ ਕਿ ਪੰਜਾਬ ਗਵਰਨਮੈਂਟ ਕਹਿ ਰਹੀ ਹੈ ਅਸੀਂ ਬੰਦ ਕਰ ਰਹੇ ਹਾਂ, ਤੇ ਜੇ ਤੁਸੀਂ ਆਪਦਾ ਆਰਡਰ ਵੀ ਫਾਲੋ ਨਹੀਂ ਕਰ ਰਹੇ ਤਾਂ ਕੀ ਇਹ ਤੁਸੀਂ ਰਹਿਣ ਦਾ ਤੁਹਾਨੂੰ ਹੱਕ ਹੈ ਸਰਕਾਰ 'ਚ? ਤੁਸੀਂ ਕਹਿ ਰਹੇ ਹੋ ਇਹ ਗਲਤ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਗਲਤ ਹੈ, ਪੰਜਾਬ ਪੋਲਿਊਸ਼ਨ ਬੋਰਡ ਕਹਿ ਰਿਹਾ ਗਲਤ ਹੈ, ਪੰਜਾਬ ਗਵਰਨਮੈਂਟ ਕਹਿ ਰਹੀ ਹੈ ਗਲਤ ਹੈ, ਤੇ ਜੇ ਫਿਰ ਵੀ ਚੱਲ ਰਿਹਾ, ਜਾ ਕੇ ਵੇਖੋ ਹਜੇ ਵੀ ਚੱਲ ਰਿਹਾ, ਤੇ ਜੇ ਚੱਲ ਰਿਹਾ ਤਾਂ ਉਹਦਾ ਦੋਸ਼ੀ ਕੌਣ ਹੈ? ਇਹਨਾਂ ਨੇ ਕੁਝ ਨਹੀਂ ਕਰਨਾ। ਫਿਰ ਇੱਕ ਵਾਰੀ ਤੁਹਾਨੂੰ ਕਹਿ ਰਹੇ ਹਾਂ, ਲੋਕਾਂ ਨੂੰ 3 ਤਰੀਕ ਨੂੰ ਤੁਹਾਨੂੰ ਨਾਲ ਲੈ ਕੇ ਚਿੱਟੇ ਦਿਨ ਉਹਨੂੰ ਬੰਦ ਕਰਾਂਗੇ, ਸਭ ਤੋਂ ਪਹਿਲਾਂ ਉਹਨੂੰ ਔਰ ਫਿਰ ਅਗਲੀਆਂ ਚੀਜ਼ਾਂ ਨੂੰ। ਜੇ ਇਹਨਾਂ ਨੇ ਜੋ ਸਾਨੂੰ ਫੜਨਾ ਹੈ, ਕੇਸ ਪਾਉਣੇ ਹੈ, ਕਰਨ ਕਰਦੇ ਕਰਨ, ਜੇ ਗੁਨਾਹ ਹੈ ਨਾ ਤਾਂ ਲੋਕਾਂ ਲਈ, ਇਨਸਾਨੀਅਤ ਲਈ ਅਸੀਂ ਇਹ ਗੁਨਾਹ ਕਰਾਂਗੇ। ਤੁਸੀਂ ਕਹਿ ਲਓ।
ਬਹੁਤ ਬਹੁਤ ਧੰਨਵਾਦ, ਧੰਨਵਾਦ। ਬਸ ਬਸ ਲਾਸਟ ਗੱਲ ਕਰ ਲਈਏ, ਮੈਂ ਰੀਫਰੇਜ਼ ਹੀ ਕਰਨ ਲੱਗਾ ਆ। ਕਾਲੇ ਪਾਣੀ ਦੇ ਮੋਰਚੇ ਦੀ ਟੀਮ ਨੇ ਸਕਸੈਸਫੁਲੀ ਆਪਣਾ ਟਰਾਇਲ ਜਿਹੜਾ ਆ ਉਹ ਬੁੱਢੇ ਦਰਿਆ ਤੇ ਜਿੱਥੇ ਕਾਲਾ ਪਾਣੀ ਡਿੱਗਦਾ ਕਰ ਲਿਆ, ਜਿਵੇਂ ਕਿ ਅਮਿਤੋਜ ਜੀ ਨੇ ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਕਿਉਂਕਿ ਸਰਕਾਰ ਨੇ ਜੋ ਸਾਡੇ ਹਾਲਾਤ ਬਣਾਏ ਆ, ਸਾਡਾ ਸੰਜਮ ਟੁੱਟ ਚੁੱਕਾ ਹੈ। ਅਸੀਂ ਬਹੁਤ ਬਹੁਤ ਸੰਜਮ ਰੱਖ ਕੇ ਵੇਖ ਲਿਆ। ਅੱਜ ਸਰਕਾਰ ਨੇ ਇੰਨੇ ਮਹੀਨਿਆਂ ਦੇ ਬਾਅਦ ਰਾਬਤਾ ਤਾਂ ਕੀ ਕਰਨਾ ਸੀ ਸਾਡੇ ਕਾਲੇ ਪੀਂਦੇ ਲੋਕਾਂ ਨੂੰ ਔਰ ਨੁਮਾਇੰਦਾ ਜਮਾਤ ਨੂੰ। ਅੱਜ ਭਗਵੰਤ ਮਾਨ ਮੁੱਖ ਮੰਤਰੀ ਦੀ ਸਰਕਾਰ ਇਹ ਸੁਨੇਹਾ ਭੇਜਦੀ ਹੈ ਪੁਲਿਸ ਦੇ ਰਾਹੀਂ ਵੀ ਤੁਸੀਂ ਆਪਣੀ ਜਿਹੜੀ ਗੱਲ ਵੀ ਰੱਖਣੀ ਹੈ ਉਹ ਵੀ ਰੱਖਣੀ ਛੱਡ ਦਿਓ। ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਹੈ, ਜਿਵੇਂ ਕਿ ਐਲਾਨ ਕੀਤਾ, ਉਹਦਾ ਟਰਾਇਲ ਸਕਸੈਸਫੁਲ ਹੋਇਆ ਆ। 3 ਤਰੀਕ ਨੂੰ ਬੰਨ ਮਾਰ ਦਿਆਂਗੇ ਔਰ ਪੰਜਾਬ ਸਰਕਾਰ ਦੇ ਇਸ ਵਤੀਰੇ ਦੀ ਵੀ ਜਿਹੜਾ ਸਾਡੇ ਨਾਲ ਰਾਬਤਾ ਨਾ ਰੱਖਿਆ, ਨਾ ਜਿਹੜੇ ਸਰਕਾਰਾਂ ਨੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਰਡਰ ਰੱਖੇ, ਨਾ ਉਹਨਾਂ ਨੂੰ ਇੰਪਲੀਮੈਂਟ ਕੀਤਾ। ਹੋ ਸਕਦਾ ਇਹੋ ਜੀ ਸਰਕਾਰ ਆਪਣੇ ਆਕਾ ਦੇ ਮੂਹਰੇ ਬੋਲਣ ਦੀ ਹਿੰਮਤ ਨਾ ਰੱਖਦੀ ਹੋਵੇ, ਪਰ ਪੰਜਾਬ ਦੇ ਲੋਕ ਇਸ ਮੁੱਖ ਮੰਤਰੀ ਵਰਗੇ ਹੈ ਨਹੀਂ, ਆਪਣਾ ਹੱਕ ਲੈਣਾ ਜਾਣਦੇ ਆ। 3 ਤਰੀਕ ਨੂੰ ਇਸ 9 ਕਰੋੜ ਲੀਟਰ ਦੇ ਵਿੱਚੋਂ ਇੱਕ ਵੀ ਬੂੰਦ ਜਿਹੜੀ ਹੈ ਬੁੱਢੇ ਦਰਿਆ ਦੇ ਵਿੱਚ ਨਹੀਂ ਡਿੱਗੂਗੀ।
ਪੈਣ ਨਹੀਂ ਦੇ।
ਹੁਣ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਵੀ ਤੁਹਾਡੇ ਸਵਾਲ ਹੈ ਸਾਡੀ ਟੀਮ ਦੇ ਮੈਂਬਰਾਂ ਤੋਂ ਨਾਂ ਲੈ ਕੇ ਤੁਸੀਂ ਪੁੱਛ ਸਕਦੇ ਹੋ।
ਮਾਨ ਸਾਹਿਬ, ਪ੍ਰਸ਼ਾਸਨ ਸੀਰੀਅਸ ਕਿਉਂ ਨਹੀਂ ਲੱਗ ਰਿਹਾ ਇਸ
3 ਦਸੰਬਰ, ਹਾਂ ਕਹਿ
ਹਾਂ,
ਮਾਮਲੇ ਨੂੰ?
3
3।
ਲੱਖਾ ਜੀ, ਸਵਾਲ ਹੈ, ਐਮਐਲਏ ਗੋਗੀ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਆ ਉੱਥੇ ਜਾ ਕੇ ਚੈੱਕ ਵੀ ਕੀਤਾ, ਔਰ ਖਾਸ ਕਰ ਦੋ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀ ਤੇ ਡਾਈਂਗ ਇੰਡਸਟਰੀ ਆਹਮੋ ਸਾਹਮਣੇ ਆ ਗਈ ਆ।
ਦਸੰਬਰ। ਸੁਣ ਲਓ ਯਾਰ ਗੱਲ ਇੱਕ ਬਾਈ ਬਣ ਕੇ ਧਿਆਨ ਨਾਲ ਸੁਣ ਲਓ। ਕੱਲ ਪ੍ਰੈਸ ਕਾਨਫਰੰਸ ਕਰਦੇ ਆ ਇੰਡਸਟਰੀਆਂ ਵਾਲੇ, ਕਹਿੰਦੇ ਜੀ ਅਸੀਂ 2 ਸਾਲ 'ਚ ਪੰਜਾਬ ਛੱਡ ਦਿਆਂਗੇ। ਛੱਡ ਦਿਓ। ਉਹ ਤੁਸੀਂ ਜ਼ਹਿਰਾਂ ਪਾ ਕੇ ਪੰਜਾਬ ਮਾਰਤਾ, ਕਦੋਂ ਛੱਡੋਗੇ?
ਹੁਣੇ ਛੱਡ ਦਿਓ।
ਉਹ ਜਿਹੜਾ ਬੰਦਾ ਕਹਿੰਦਾ ਨਾ ਪੰਜਾਬ ਛੱਡ ਦਿਆਂਗੇ, ਉਹਨੂੰ ਇਹ ਗੱਲ ਕਹਿੰਦੇ ਨੂੰ ਕਲਾਰ ਨੂੰ 3 ਸਾਲ ਹੋ ਗਏ, ਜਾਂਦਾ ਕਿਉਂ ਨਹੀਂ?
ਧਮਕਾ ਰਹੇ ਆ।
ਪਿਛਲੀ ਵਾਰੀ ਵੀ ਉਹਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦਾ ਮੈਂ ਪੰਜਾਬ ਛੱਡ ਦੂੰ। ਕਿੱਡਾ ਬੇਸ਼ਰਮ ਬੰਦਾ ਆ ਉਹ ਜਿਹੜਾ ਸੀਸੂ ਦਾ ਚੇਅਰਮੈਨ ਆ, ਦੋ ਤਿੰਨ ਪੀਨਾਂ ਦੀਆਂ ਹੈਗੀਆਂ ਨੇ। ਉਹ ਬੰਦੇ ਦੀ ਤੀਜੀ ਪ੍ਰੈਸ ਕਾਨਫਰੰਸ ਹੈ, ਚੋਣਾਂ ਤੋਂ ਪਹਿਲਾਂ ਵੀ ਆਉਂਦੀ ਹੈ। ਇਹ ਤੇ ਫਿਰ ਬੇਸ਼ਰਮੀ ਦੀ ਹੱਦ ਹੋ ਗਈ ਵੀ ਜਿੱਥੇ ਖਾਧਾ, ਜਿੱਥੇ ਬਣਾਇਆ, ਜਿੱਥੇ ਰੋਟੀ ਖਾਧੀ, ਅੱਜ ਉਸ ਧਰਤੀ ਨੂੰ ਛੱਡਣ ਦੀ ਉਹ ਗੱਲ ਕਰਦੇ ਪਏ ਆ। ਸਾਡੇ ਵੱਲੋਂ ਅਸੀਂ ਪਹਿਲਾਂ ਵਧਾਈ ਦੇਵਾਂਗੇ, ਫੈਕਟਰੀਆਂ ਸਮੇਤ ਜਾਣ,
ਔਰ ਲਾਉਣਗੇ ਕਿੱਥੇ ਇਹ ਵੀ ਦੱਸ ਦੇਣ, ਹੋਰ ਕਿਹੜਾ ਸੂਬਾ ਉਹਨਾਂ ਨੂੰ ਪਰਮਿਸ਼ਨ ਦੇ ਰਿਹਾ ਇਹ ਵੀ ਦੱਸ ਦੇਣ।
ਰਾਜਸਥਾਨ ਦਾ ਉਹਨਾਂ ਨੇ ਜ਼ਿਕਰ ਕੀਤਾ, ਰਾਜਸਥਾਨ ਦਾ ਜ਼ਿਕਰ
ਹਾਂਜੀ,
ਉਹ
ਕੀਤਾ।
ਰਾਜਸਥਾਨ ਨੇ ਸੱਦਿਆ, ਰਾਜਸਥਾਨ ਜਾਣ, ਜਾਣ ਤਾਂ ਸਹੀ, ਪਾਣੀ ਹੈਗਾ, ਅਸੀਂ
ਰਾਜਸਥਾਨ ਵਾਲਾ ਚੀਕਾਂ ਮਾਰੀ ਜਾਂਦੇ ਆ, ਜਾਣ ਜੁੱਤੀ ਲਾਹੀ ਬੈਠੇ ਅਗਲੇ।
ਤਿਆਰ ਨੇ ਅਗਲੇ।
ਪਾਣੀ ਹੈਗਾ, ਕਿੱਥੇ ਜਾਣਾ? ਉਹ ਰਾਜਸਥਾਨ ਵਾਲੇ ਤਾਂ ਸਾਡੇ ਨਾਲ ਜੁੜੇ ਹੋਏ ਨੇ ਕਿ ਸਾਡਾ ਪਾਣੀ ਗੰਦਾ ਕਰਤਾ ਇਹਨਾਂ ਨੇ।
ਯਾਰ ਸਭ ਤੋਂ ਦੁੱਖ ਦੀ ਗੱਲ, ਬਾਕੀ ਛੱਡੋ ਯਾਰ, ਯਾਰ ਡੰਡੇ ਦੇ ਜ਼ੋਰ ਤੇ ਪੁਲਿਸ ਦੇ ਬਲ ਤੇ ਯਾਰ ਗੱਲ ਵੀ ਨਹੀਂ ਕਰਨ ਦੇ ਰਿਹਾ ਯਾਰ। ਆਹ ਮੁੱਖ ਮੰਤਰੀ ਹੈ, ਇੱਕ ਪਾਸੇ ਕਹਿੰਦਾ ਮੇਰਾ ਜੀ ਗਲ ਘੁੱਟਤਾ ਜੀ।
ਮਾਨ ਸਾਹਿਬ, ਚਾਹੇ ਲੀਡਰਸ਼ਿਪ ਆ, ਚਾਹੇ ਪ੍ਰਸ਼ਾਸਨ ਆ, ਇੰਡਸਟਰੀਲਿਸਟ ਨੇ, ਉਹ ਇਸ ਮੈਟਰ ਦੇ ਉੱਪਰ ਸੀਰੀਅਸ ਕਿਉਂ ਨਹੀਂ ਹੈਗੇ? ਤੁਹਾਨੂੰ ਕੀ ਲੱਗਦਾ ਕਿ ਕਿਉਂ ਸੀਰੀਅਸ ਨਹੀਂ ਹੈਗੇ ਉਹ?
ਦੱਸੋ,
They all are money minded.
ਜਦੋਂ ਤੁਹਾਨੂੰ ਪੈਸਾ ਆ ਰਿਹਾ ਹੈ ਔਰ ਇਹ ਪੈਸਾ ਅੱਗੇ ਇਹਨਾਂ ਨੂੰ ਪੋਲੀਟੀਸ਼ੀਅਨਾਂ ਨੂੰ ਤੇ ਬਿਊਰੋਕਰੈਟਸ ਨੂੰ ਟ੍ਰਾਂਸਫਰ ਹੋ ਰਿਹਾ ਹੈ, ਆਪ ਦੀ ਪੈਸੇ ਦੀ ਵੰਡ ਹੋ ਰਹੀ ਹੈ, ਲੋਕ ਮਰ ਰਹੇ ਆ, ਇਹਨਾਂ ਨੂੰ ਕੀ ਪਰਵਾਹ ਹੈ?
ਬਾਈ ਇੱਕ ਬੇਨਤੀ ਆ, ਜਿੰਨੇ ਆ ਪਏ ਆ ਨਾ ਆਹ, ਜੇ ਇਹੀ ਤੁਸੀਂ ਬਣਦੀ ਆਪਣੀ ਭੂਮਿਕਾ ਨਿਭਾ ਦਿਓ, ਜ਼ਿੰਮੇਵਾਰੀ ਨਿਭਾ ਦਿਓ, ਕੰਮ ਹੋ ਗਿਆ।
ਮਰੀ ਜਾਓ।
ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਵੀ ਜਵਾਕਾਂ ਨੇ ਪਾਣੀ ਪੀਣਾ। ਬਾਹਲੇ ਬੰਦੇ ਕਹਿ ਦਿੰਦੇ ਆ ਛੱਡ ਅਸੀਂ ਕੀ ਲੈਣਾ, ਆਪਾਂ ਕਬੀਲਦਾਰ ਬੰਦਿਆਂ ਜਵਾਕ ਪਾ ਲੈਣੇ ਆ। ਉਹ ਤੁਹਾਡੇ ਜਵਾਕ ਜਿਉਂਦੇ ਨਹੀਂ ਰਹਿਣੇ ਓਏ। ਢੂਹੇ 'ਚ ਲੈ ਲਓ ਪੈਸਾ ਇਕੱਠਾ ਕਰਕੇ, ਕਿੱਥੋਂ ਹੁਣ ਜਵਾਕ ਨਹੀਂ ਬਚਣੇ ਇੱਥੇ ਜਿਹੜੇ ਹਾਲਾਤ ਬਣ ਗਏ। ਜਿਹੜਾ ਬੰਦਾ ਜੇ ਗੱਲ ਕਹਿੰਦਾ ਮੈਂ ਕੀ ਲੈਣਾ, ਮੈਂ ਕਬੀਲਦਾਰ ਹਾਂ, ਮੈਂ ਜਵਾਕ ਪਾਲਦਾ, ਮੈਂ ਪੰਗੇ 'ਚ ਕਿਉਂ ਪੈਣਾ, ਤੁਸੀਂ ਘਰਾਂ 'ਚ ਬੈਠੇ ਮਰੋਗੇ। ਆ ਪਾਣੀ ਮਾਰੂ, ਜ਼ਹਿਰ ਮਾਰੂ, ਕੋਈ ਚਿੱਟੇ ਨਾਲ ਮਰ ਜਾਓਗੇ।
ਇਹ ਮੁਨਾਫਾ ਕਮਾ ਰਹੇ ਨੇ ਔਰ ਉਹ ਮੁਨਾਫਾ ਵੰਡ ਰਹੇ ਨੇ ਅੱਗੇ, ਔਰ ਲੋਕਾਂ ਦੀ ਜਾਨ ਦੇ ਉੱਤੇ, ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪਾ ਕੇ, ਬੰਦਿਆਂ ਨੂੰ ਮਾਰ ਕੇ ਮੁਨਾਫਾ ਕਮਾ ਰਹੇ ਨੇ। ਕੀ ਇਹਨਾਂ ਤੇ 302 ਲੱਗਣੀ ਚਾਹੀਦੀ ਕਿ ਨਹੀਂ?
ਉਹ ਬਾਈ ਧਰਨੇ ਦੀ ਅਸੀਂ ਹੁੰਦਾ ਨਾ, ਅਸੀਂ ਲਾਉਂਦੇ,
ਨਹੀਂ,
ਅਸੀਂ ਥਾਂ ਮੰਗਣੀ ਨਹੀਂ,
ਅਸੀਂ ਜਿੱਥੇ ਕਹਿਦਾ ਬੈਠਦੇ ਥਾਂ ਥੂ ਅਸੀਂ ਕਿਉਂ ਮੰਗਾਂਗੇ ਕਿਸੇ ਤੋਂ?
ਅਸੀਂ ਥਾਂ ਮੰਗੀ ਕਦੇ ਨਹੀਂ, ਜਿੱਦਣ ਜੀ ਕਰੂਗਾ ਇੱਥੇ ਹੀ ਬੈਠਾਂਗੇ, ਇੱਥੇ ਹੀ ਬੈਠਾਂਗੇ।
ਸਾਡਾ ਹੱਕ ਹੈ, ਲਾਵਾਂਗੇ। ਅਸੀਂ ਦੋ ਗੱਲਾਂ ਕਰਕੇ ਮੈਂ ਤੁਹਾਨੂੰ ਦੱਸਦਾ, ਦੁਬਾਰੇ ਸਾਫ਼ ਕਰ ਦਿੰਦਾ। ਪਹਿਲੀ ਗੱਲ, ਪੰਜਾਬ ਪ੍ਰਦੂਸ਼ਣ ਬੋਰਡ ਨੇ ਬਕਾਇਦਾ ਤੌਰ ਤੇ ਅੱਜ ਤੋਂ 8 ਦਿਨ ਪਹਿਲਾਂ ਲਿਖ ਕੇ ਦੇ ਪਾਣੀ ਬੰਦ ਕਰੋ। ਅਸੀਂ ਉਡੀਕਦੇ ਹਾਂ ਵੀ ਤੁਸੀਂ ਆਪ ਬੰਦ ਕਰਾਉਣਾ, ਨਹੀਂ ਕਰਾਉਂਦੇ। ਦੂਜੀ
ਨੋਟਿਸ ਵੀ ਭੇਜੇ ਆ।
ਗੱਲ, 15 ਨੂੰ ਵੋਟਾਂ, ਸਾਰੇ ਲੋਕ ਉਲਝੇ ਹੋਏ ਆ, ਝੋਨੇ ਦਾ ਸੀਜ਼ਨ ਹੈ। ਅਸੀਂ ਲੋਕ ਲਹਿਰ ਬਣਾ ਕੇ ਲੋਕਾਂ ਨਾਲ ਆ।
ਅਸੀਂ ਬੇਫਿਕਰ ਆ ਨਹੀਂ ਵੀ ਸਾਨੂੰ ਕੋਈ ਕਹਿ ਦੂਗਾ ਵੀ ਅਸੀਂ ਬੈਠਣ ਨਹੀਂ ਦਿੰਦੇ। ਇੰਨੇ ਨਹੀਂ ਅਸੀਂ ਹਲਕੇ ਹੈਗੇ ਵੀ ਕੱਲ ਨੂੰ ਕਦੇ ਕਹੇ ਦੇ ਬੈਠਾਂਗੇ ਨਾ। ਅਸੀਂ ਪਹਿਲਾਂ ਹੀ ਕਹਿਤਾ, ਅੱਜ ਆ ਵੀ ਨਹੀਂ ਕਰਨ ਦਿੰਦੇ ਵੀ ਅਸੀਂ ਕਰਨ ਨਹੀਂ ਦੇਣੀ।
ਆ ਕਰ ਹੀ ਰਹੇ ਆ,
ਵੈਸੇ ਕਰਾਂਗੇ, ਅਸੀਂ ਕਹਿੰਦਾ ਸਾਡੀ ਟੀਮ ਨੇ ਫੈਸਲਾ ਲਿਆ ਵੀ ਜੇ ਕਰਾਂਗੇ ਤਾਂ ਅੱਛੀ ਕਰਾਂਗੇ। ਤੁਸੀਂ ਫੜਨਾ, ਪਰਚਾ ਪਾਉਣਾ, ਡਾਂਗਾ ਮਾਰਨੀਆਂ ਮਾਰੋ, ਲਿਆਓ ਡਾਂਗ ਵਾਲੇ ਬੰਦੇ। ਪਰ ਯਾਰ ਦੁੱਖ ਦੀ ਗੱਲ ਇਹ ਆ ਵੀ ਜਿਹੜਾ ਮੁੱਖ ਮੰਤਰੀ ਯਾਰ ਰੋਜ਼ ਕੂਕਦਾ ਯਾਰ, ਕੇਜਰੀਵਾਲ ਰੋਜ਼ ਪਿੱਟਦਾ, ਉਹ ਮੋਦੀ ਜ਼ਬਾਨਬੰਦੀ ਕਰਦਾ, ਉਹ ਤੁਸੀਂ ਕੀ ਕਰ ਰਹੇ ਹੋ ਓਏ? ਆ ਜ਼ਬਾਨਬੰਦੀ ਨਹੀਂ ਆ ਹਰਿਆਣੇ ਦੇ ਖੜਾ ਦੇ ਡਾਂਗਾ ਵਾਲੇ ਪੁਲਿਸ ਵਾਲੇ।
ਲੱਖਾ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਲ ਜੂਨ ਮਹੀਨੇ ਰਾਜਸਥਾਨ 'ਚ ਬਿਆਨ ਦਿੱਤਾ ਸੀ ਇਲੈਕਸ਼ਨਾਂ 'ਚ ਵੀ ਜੁਲਾਈ 3-4 ਮਹੀਨਿਆਂ 'ਚ ਬੁੱਢੇ ਨਾਲੇ ਦਾ ਪਾਣੀ ਸਾਫ਼ ਹੋ ਜਾਊਗਾ, ਰਾਜਸਥਾਨ ਵਾਲਿਆਂ ਨੂੰ ਸਾਫ਼ ਪਾਣੀ ਮਿਲੂਗਾ। ਪਿਛਲੇ ਸਾਲ ਬਿਆਨ ਦਿੱਤਾ।
ਉਹਦੇ ਆ ਗੱਲਾਂ ਉਹੀ ਜਾਣੇ, ਉਹਦਾ ਰੱਬ ਨੂੰ ਨਹੀਂ ਬਖਸ਼ਦਾ।
ਉਹਨੂੰ ਪੁੱਛਿਓ ਜੇ, ਉਹਨੂੰ ਹੀ ਪੁੱਛਿਓ ਜੇ।
ਹਾਂ,
ਨਹੀਂ ਨਹੀਂ, ਅਸੀਂ ਇਹਦਾ ਕੀ ਜਵਾਬ ਦੇਣਾ, ਇਹ ਮੁੱਖ ਮੰਤਰੀ ਨੂੰ ਹੀ ਪੁੱਛਿਓ ਜੇ ਕਿ ਐਡਾ ਵੱਡਾ ਬਿਆਨ ਦਿੱਤਾ, ਹੁਣ ਦੱਸ ਦੇ ਪਾਣੀ ਸਾਫ਼ ਹੋ ਗਿਆ।
ਉਹਦਾ ਵਿਧਾਨ ਸਭਾ 'ਚ ਬੋਲਿਆ ਐਤਕੀ ਵਾਰ ਸੈਸ਼ਨ 'ਚ।
ਔਰ ਇੱਕ ਹੋਰ ਗੱਲ ਹੈ, ਤੁਸੀਂ ਰਾਜਸਥਾਨ ਨੂੰ ਸਾਫ਼ ਦੇਣਾ ਤੇ ਪੰਜਾਬ ਵਾਲਿਆਂ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਸਾਫ਼ ਨਹੀਂ ਦੇਣਾ।
ਨਹੀਂ ਨਹੀਂ, ਇਹੀ ਕਹਿੰਦੇ ਸਾਫ਼ ਕਰਕੇ ਦਵਾਂਗੇ।
ਦੇਖੋ, ਵੱਡੀ ਵੱਡੀ ਪ੍ਰੋਬਲਮ
2022 ਦੇ ਵਿੱਚ ਪੁੱਛਿਓ ਜੇ, ਪੁੱਛਿਓ ਜੇ।
ਇੱਕ ਮਾਨ ਸਾਹਿਬ, ਇੱਕ ਹੋਰ ਹੈ
ਜਿਹੜੀ ਸਰਕਾਰ ਦੀ ਵੱਡੀ ਪ੍ਰੋਬਲਮ ਹੈ, ਉਹ ਕਹਿੰਦੇ ਆ ਜੀ ਅਸੀਂ ਲੋਕਾਂ ਦੇ ਪੈਸੇ ਨਾਲ ਫੈਕਟਰੀ ਦਾ ਗੰਦ ਬਾਰ-ਬਾਰ ਚੱਕਣ ਨੂੰ ਤਿਆਰ ਆ, ਪਰ ਫੈਕਟਰੀਆਂ ਨੂੰ ਗੰਦ ਪਾਉਣ ਤੋਂ ਰੋਕਣਾ ਨਹੀਂ। ਸਾਡੀ ਲੜਾਈ ਇਹ ਹੈ ਵੀ ਸਾਡੇ ਦਰਿਆਵਾਂ ਦੇ ਵਿੱਚ, ਚਾਹੇ ਬੁੱਢਾ ਦਰਿਆ ਚਾਹੇ ਸਤਲੁਜ, ਉਹ 'ਚ ਗੰਦ ਪਏ ਹੀ ਕਿਉਂ? ਅਸੀਂ ਆਪਣੇ ਪੈਸੇ ਨਾਲ ਹਰ ਸਾਲ ਸਾਫ਼ ਨਹੀਂ ਕਰਨਾ। ਅੱਜ ਵੀ ਡੀਸੀ ਦਫ਼ਤਰ ਕਹਿਣ ਡਿਆ ਵੀ ਅਸੀਂ ਸਫਾਈ ਦਾ ਜਾਇਜ਼ਾ ਲਿਆ, ਤੁਸੀਂ ਹੁਣ ਇਹਨਾਂ ਫੈਕਟਰੀਆਂ ਵਾਲਿਆਂ ਦੇ ਗੰਦ ਚੱਕਣ ਨੂੰ ਰਹਿ ਗਏ ਹੋ। ਪ੍ਰੋਬਲਮ ਉੱਥੇ ਆ।
ਔਰ ਨਾਲੇ ਆਰਡਰ ਹੋ ਚੁੱਕਿਆ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਦਾ, ਪੰਜਾਬ ਪੋਲਿਊਸ਼ਨ ਬੋਰਡ ਦਾ, ਪੰਜਾਬ ਗਵਰਨਮੈਂਟ ਦਾ, ਰੋਕਦੇ ਕਿਉਂ ਨਹੀਂ?
ਐਨਜੀਟੀ ਦਾ ਸਾਰਾ ਦਾ ਆਰਡਰ ਹੋ ਚੁੱਕਾ, ਬੰਦ ਕਰੋ ਪਾਣੀ, ਬੰਦ ਕਰੋ, ਇਹ ਗੈਰ ਕਾਨੂੰਨੀ ਹੈ।
ਬੰਦ ਕਰੋ, ਬੰਦ ਕਿਉਂ ਨਹੀਂ ਕਰਦੇ?
ਇੱਕ ਅੰਕਲ ਜੀ, ਇੱਕ ਵਿਧਾਇਕ ਗੋਗੀ ਕਹਿੰਦੇ ਨੇ ਅਫਸਰਸ਼ਾਹੀ ਹਾਵੀ ਹੈਗੀ ਆ, ਉਹ ਕਹਿੰਦੇ ਉਹ ਉਹਨਾਂ ਨੇ ਪ੍ਰੈਸ ਕਾਨਫਰੰਸ।
ਕੀ ਹੈ, ਸਰਕਾਰ ਕੋਈ ਆਰਡਰ ਕਰਦੀ ਹੈ।
ਤੁਸੀਂ ਨਾ ਇੱਕ ਮਿੰਟ, ਤੁਸੀਂ ਗੋਗੀ ਜੀ ਨੂੰ ਨਾ ਇੱਕ ਗੱਲ ਪੁੱਛੋ ਸਾਡੇ ਵੱਲੋਂ ਹੱਥ ਜੋੜ ਕੇ, ਉਹ ਬੰਦਿਆ ਰੱਬ ਦਿਆ, ਆਪਦੀ ਗਵਰਨਮੈਂਟ ਤੋਂ ਤਾਂ ਪੁੱਛ ਲਾ ਕੁਛ, ਸਾਥੋਂ ਹੀ ਪੁੱਛੀ ਜਾਂਦਾ ਜੋ ਕੁਛ ਆ ਮੁੱਖ ਮੰਤਰੀ ਨੇ ਕਿਹਾ ਉਹਨੂੰ ਵੀ ਪੁੱਛ ਲਾ ਕੁਛ, ਆਪਦੀ ਵਿਧਾਨ ਸਭਾ 'ਚ ਵੀ ਬੋਲਾ।
ਉਹ ਗੋਗੀ ਦਾ ਕੰਮ,
ਐਵੇਂ ਕਿਉਂ ਫਾਲਤੂ ਦੀਆਂ ਗੱਲਾਂ, ਇਹ ਸਸਤੀਆਂ ਹਲਕੀਆਂ ਗੱਲਾਂ ਨੇ। ਅਸੀਂ ਲੋਕਾਂ ਦੀ ਜਾਨ ਮਾਲ ਬਚਾਉਣ ਦੀ ਗੱਲ ਕਰ ਰਹੇ ਹਾਂ, ਮਜ਼ਾਕ ਦੀ ਗੱਲ ਨਹੀਂ ਕਰ ਰਹੇ। ਇਹ ਮਜ਼ਾਕ ਵਾਲੀਆਂ ਗੱਲਾਂ ਨੇ, ਇਹ ਮਜ਼ਾਕ ਉਡਾਉਣਾ ਹੈ, ਗੰਭੀਰ ਮੁੱਦੇ ਦਾ ਮਜ਼ਾਕ ਉਡਾਇਆ ਜਾ ਰਿਹਾ।
ਐਡਾ ਗੰਭੀਰ ਮੁੱਦਾ, ਐਡਾ ਗੰਭੀਰ ਮੁੱਦਾ ਕੋਈ ਸੀਰੀਅਸ ਨਹੀਂ ਲੈ ਰਿਹਾ।
ਗੋਗੀ ਕਹਿੰਦਾ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਨਾ ਹੈ, ਚੰਗੀ ਗੱਲ ਹੈ, ਪਰ ਸਾਫ਼ ਕਰਨ ਲਈ ਉਹਨੂੰ ਹਰ ਵਾਰੀ 15 ਡਾਈਂਗ ਵਾਲੇ ਨਾਲ ਕਿਉਂ ਚਾਹੀਦੇ ਆ? ਇਹ ਸਾਡਾ ਸਵਾਲ ਹੈ ਉਹਨੂੰ।
ਭਾਈ, ਇੱਕ ਸਵਾਲ ਹੈ, ਸਰਕਾਰ ਕੋਈ ਆਰਡਰ ਕੱਢਦੀ ਹੈ, ਭਾਵੇਂ ਆਹ ਡਾਈਂਗ ਵਾਲਾ ਆਰਡਰ ਹੈ, ਭਾਵੇਂ ਐਨਓਸੀ ਖਤਮ ਕਰਨ ਵਾਲਾ ਆਰਡਰ ਹੈ, ਤਿੰਨ ਵਾਰ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤਾ, ਵਿਧਾਨ ਸਭਾ 'ਚ ਬਿੱਲ ਪਾਸ ਕੀਤਾ, ਉਹ ਵੀ ਲਾਗੂ ਨਹੀਂ ਹੋਈ, ਆਹ ਵੀ ਲਾਗੂ ਨਹੀਂ ਹੁੰਦਾ, ਕਾਰਨ ਕੀ ਸਮਝਦੇ ਹੋ ਤੁਸੀਂ ਇਹਦਾ?
ਹਾਂਜੀ,
ਕਰਪਸ਼ਨ, ਦਬਾਅ, ਪੈਸਾ, ਇਹ ਜਿਹੜਾ ਬੇਈਮਾਨੀ ਹੈ ਪੰਜਾਬ ਪ੍ਰਤੀ, ਲੋਕਾਂ ਪ੍ਰਤੀ ਜੋ ਤੁਸੀਂ ਧਰੋਹ ਕਰ ਰਹੇ ਹੋ, ਆਹ ਵਜ੍ਹਾ ਹੈ।
ਮੋਟਾ ਰੁਪਿਆ, ਮੋਟਾ ਚੜਾਵਾ।
ਵਰਨਾ ਜੋ ਇੱਕ ਮੇਰੀ ਗੱਲ ਸੁਣੋ, ਅਸੀਂ ਕੋਈ ਗੁਨਾਹ ਤਾਂ ਨਹੀਂ ਕੀਤਾ। ਸਾਨੂੰ ਇੱਥੇ ਰੋਕਣ ਲਈ ਆ ਕਿੰਨੇ ਖੜੇ ਨੇ ਤੇ ਆ ਜਿਹੜੇ ਸ਼ਰੇਆਮ ਗੰਦ ਪਾ ਰਹੇ ਆ, ਜ਼ਿਲ੍ਹੇ ਨੈਸ਼ਨਲ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ, ਪੰਜਾਬ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ, ਪੰਜਾਬ ਗਵਰਨਮੈਂਟ ਕਹਿ ਚੁੱਕੀ ਹੈ, ਜਾ ਕੇ ਵੇਖੋ ਤੇ ਤਾਜਪੁਰ ਜਾ ਕੇ ਵੇਖੋ ਫੋਕਲ ਪੁਆਇੰਟ ਤੇ ਪਾਣੀ ਪੈ ਰਿਹਾ ਕਿ ਨਹੀਂ ਪੈ ਰਿਹਾ। ਉਹਨਾਂ ਨੂੰ ਕਿਉਂ ਨਹੀਂ ਫੜਦੇ? ਆ ਡਾਂਗਾਂ ਵਾਲੇ ਉੱਥੇ ਕਿਉਂ ਨਹੀਂ ਜਾਂਦੇ?
ਇਹਦੇ ਤੇ ਮੈਂ ਇੱਕ ਗੱਲ ਕਹਿਣਾ ਜੀ, ਛੋਟੀ ਜਿਹੀ ਇੱਕ ਗੱਲ, ਇੱਕ
ਮਾਨ ਸਾਹਿਬ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ,
ਜਸਕੀਰਤ ਜੀ ਪੁਆਇੰਟ
ਗੱਲ
ਪਰ ਆਪਣੇ ਹੱਕ ਜਿਹੜੇ ਨੇ ਉਹਨਾਂ ਨੂੰ ਅੱਗੇ ਰੱਖਣ ਦੇ ਲਈ ਹਮੇਸ਼ਾ ਪ੍ਰੋਟੈਸਟ ਕਰਨਾ ਪੈਂਦਾ ਜਾਂ ਡਾਂਗਾ ਖਾਣੀਆਂ ਪੈਂਦੀਆਂ, ਸਿੱਧੇ ਤੌਰ ਤੇ ਕਹਿ ਲਈਏ।
ਰੱਖਣਗੇ ਜੀ, ਜਸਕੀਰਤ ਜੀ ਦਾ ਪੁਆਇੰਟ ਲੈ ਲਈਏ ਜੀ, ਫਿਰ ਤੁਹਾਡਾ ਸਵਾਲ।
ਕੀ ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ?
ਇਹ ਖੁਦ ਇਹ ਗੱਲਾਂ ਬੋਲਦੇ ਰਹੇ ਨੇ ਤੇ ਦਿੱਲੀ 'ਚ ਅੱਜ ਵੀ ਬੋਲ ਰਹੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਸ਼ਰਮ ਆਉਣੀ ਚਾਹੀਦੀ ਹੈ ਕਿ ਕੋਈ ਕੰਮ ਲੋਕਾਂ ਦੇ ਹਿੱਤ ਦਾ ਸਿੱਧਾ ਵੀ ਕਰ ਦਿਓ, ਜਾਂ ਸਿਰਫ ਡਾਂਗਾਂ ਚਲਾ ਕੇ ਸਾਡੇ ਵਰਗਿਆਂ ਨੂੰ ਅੰਦਰ ਪਾ ਕੇ ਹੀ ਕਰੂੰਗੇ, ਜਾਂ ਲੋਕ ਜਦੋਂ ਬੋਲਦੇ ਆ, ਲੋਕ ਲਹਿਰ ਬਣਾਉਂਦੇ ਆ, ਫੇਰ ਕਰੂੰਗੇ। ਸ਼ਰਮ ਸ਼ੁਰੂ ਹੈ ਨਹੀਂ ਇਹਨਾਂ ਨੂੰ। ਖੁਦ ਇਹਨਾਂ ਨਾਵਾਂ ਤੇ ਸਰਕਾਰਾਂ ਬਣੀਆਂ ਨੇ। ਅੱਜ ਇਹ ਸਰਕਾਰ ਕੀ ਕਰ ਰਹੀ ਹੈ? ਵੇਖ ਲਓ ਖੱਬੇ ਸੱਜੇ ਕੀ ਕਰ ਰਹੀ ਹੈ, ਆਹੀ ਕਰ ਰਹੀ ਹੈ।
ਮਾਨ ਸਾਹਿਬ, ਦੋ ਮੌਕੇ ਅਜਿਹੇ ਆਏ।
ਅੱਛਾ, ਇੱਕ ਸੈਕਿੰਡ, ਇਹਨਾਂ ਨੂੰ ਇੱਕ ਪੁਆਇੰਟ ਬੋਲ ਲੈਣ ਦਿਓ, ਫਿਰ ਤੁਸੀਂ
ਜਸਕੀਰਤ ਜੀ ਇੱਕ ਪੁਆਇੰਟ ਰੱਖਣਾ ਚਾਹੁੰਦੇ ਆ।
ਮੈਂ ਪਿਛਲੇ ਸਵਾਲ ਦੇ ਵਿੱਚੋਂ ਇੱਕ ਗੱਲ ਆਈ ਸੀ, ਉਹ ਜ਼ਰੂਰੀ ਸਮਝੀ, ਮੈਂ ਤਾਂ ਅੱਗੇ ਆਇਆ।
ਪੁੱਛੀ ਚੱਲੋ।
ਅੱਗੇ ਰਹੋ।
ਇੱਕ ਸਵਾਲ ਪੁੱਛਿਆ ਸੀਗਾ ਪੁਲਿਸ ਬਾਰੇ ਵੀ ਇਹ ਸਾਨੂੰ ਰੋਕ ਰਹੇ ਆ ਜਾਂ ਨਹੀਂ ਰੋਕ ਰਹੇ। ਦੇਖੋ, ਗੱਲ ਇਹ ਹੈਗੀ ਹੈ ਕਿ ਅਸੀਂ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ ਅੱਜ ਤੋਂ ਕਾਫੀ ਦਿਨ ਪਹਿਲਾਂ, ਮਹੀਨਾ ਹੋ ਚੁੱਕਾ ਹੈ, ਇੱਕ ਕੰਪਲੇਂਟ ਦੇ ਕੇ ਆਏ ਸੀਗੇ ਕਿ ਭਾਈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੀ ਤੇ ਡਾਈਂਗ ਦੇ ਵੱਡੇ ਵੱਡੇ ਇੰਡਸਟਰੀ ਵਾਲਿਆਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ, ਜਦ ਕਿ ਕਾਨੂੰਨ ਦੇ ਵਿੱਚ ਵੀ ਤੇ ਇਹਨਾਂ ਦੇ ਆਪਣੇ ਐਗਰੀਮੈਂਟ, ਇਹਨਾਂ ਦੀ ਆਪਣੀ ਆਪਣੀ ਐਨਵਾਇਰਮੈਂਟ ਕਲੀਅਰੈਂਸ 10 ਸਾਲ ਪੁਰਾਣੀ ਦੇ ਹਿਸਾਬ ਨਾਲ ਇਹ ਪਾਣੀ ਨਹੀਂ ਵਿੱਚ ਪਾ ਸਕਦੇ। ਇਹ ਸਵਾਲ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਡੀਜੀਪੀ ਸਾਹਿਬ ਨੂੰ ਵੀ ਜੇ ਅਦਾਰੇ ਕੰਮ ਨਹੀਂ ਕਰ ਰਹੇ, ਕਾਨੂੰਨ ਨੂੰ ਦੀ ਪਾਲਣਾ ਨਹੀਂ ਕਰ ਰਹੇ, ਕਮਿਸ਼ਨਰ ਪੁਲਿਸ ਵੀ ਉਹਨਾਂ ਤੇ FIR ਨਹੀਂ ਕਰ ਰਿਹਾ, ਤੇ ਡੀਜੀਪੀ ਪੁਲਿਸ ਕੀ ਉਹਨਾਂ ਨੂੰ ਆਰਡਰ ਕਰਨਗੇ ਕਿ ਇਹ ਭਾਈ ਕਾਨੂੰਨ ਦੀ ਪਾਲਣਾ ਇਹਨਾਂ ਤੋਂ ਵੀ ਕਰਾਈ ਜਾਵੇ? ਇਹ ਕਿਉਂ ਪਾਲਣਾ ਨਹੀਂ ਕਰ ਰਹੇ? ਅਸੀਂ ਕਿਉਂ ਹਰ ਵਾਰੀ ਜਵਾਬ ਦਈਏ ਕਿ ਅਸੀਂ ਇੱਥੇ ਸਿਰਫ ਗੱਲ ਕਰਨ ਦੇ ਜਵਾਬ ਦੇ ਰਹੇ ਹਾਂ?
ਟਿੱਬਾ ਪੁਲਿਸ ਸਟੇਸ਼ਨ 'ਚ ਅੱਜ ਤੋਂ ਸਵਾ ਮਹੀਨਾ ਪਹਿਲਾਂ ਅਸੀਂ ਰਿਪੋਰਟ ਕਰਾ ਚੁੱਕੇ ਹਾਂ, ਤੁਸੀਂ ਵੀ ਗਵਾਹ ਹੋ, ਔਰ ਕਮਿਸ਼ਨਰ ਆਫ ਪੁਲਿਸ ਨੂੰ ਇਹਦਾ ਉਸੇ ਵਕਤ ਜਾਣਕਾਰੀ ਦੇ ਚੁੱਕੇ ਹਾਂ, ਔਰ ਸਾਨੂੰ ਉਹਨਾਂ ਨੇ ਕਿਹਾ ਸੀ ਹਾਇਰ ਅਥਾਰਟੀ ਨਾਲ ਗੱਲ ਕਰਕੇ ਅਸੀਂ ਜਵਾਬ ਦੇਵਾਂਗੇ। ਮੈਨੂੰ ਦੱਸਿਓ, ਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਆ ਅੱਜ ਵੀ ਮੁੱਖ ਮੰਤਰੀ ਸਾਨੂੰ ਰਾਹ 'ਚ ਮਿਲਿਆ, ਇੱਥੋਂ ਲੰਘਿਆ, ਲੁਧਿਆਣਿਓਂ ਗਿਆ, ਹਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਕਿਉਂ ਨਹੀਂ ਕਾਰਵਾਈ ਹੋ ਰਹੀ ਗੀ? ਇਹਦੇ ਪਿੱਛੇ ਕੀ ਰੀਜ਼ਨ ਹੈ? ਕੌਣ ਹੈ ਇਹਦਾ ਜ਼ਿੰਮੇਦਾਰ? ਕਮਾਲ ਦੀ ਸਰਕਾਰ ਹੈ ਯਾਰ, ਸ਼ਰੇਆਮ ਮੌਤ ਵੰਡੀ ਜਾ ਰਹੀ ਹੈ। ਜੋ ਦੋਸ਼ੀ ਨੇ ਨਜ਼ਰ ਆ ਰਹੇ ਨੇ, ਸਾਰੀਆਂ ਕਨਸਟੀਟਿਊਸ਼ਨ ਅਥਾਰਟੀਜ਼ ਉਸ ਤੇ ਕੁਐਸਚਨ ਉਠਾ ਚੁੱਕੀਆਂ ਨੇ, ਨੋਟਿਸ ਹੋ ਚੁੱਕਿਆ ਹੈ, ਫਿਰ ਵੀ ਮੌਤ ਵੰਡੀ ਜਾ ਰਹੀ ਹੈ। ਕੋਈ ਰੋਕੂ ਕਿ ਨਹੀਂ ਰੋਕੂ? ਦੋਗੇ ਸੇ।
ਪ੍ਰੈਸ ਵਾਲਿਓ, ਤੁਹਾਨੂੰ ਬੇਨਤੀ ਕਰਦੇ ਆ ਓਏ, ਆ ਜਮਾਲਪੁਰੇ ਜਾ ਕੇ ਦਿਖਾ ਦਿਓ ਇੱਕ ਵਾਰੀ ਉਹ ਲੋਕਾਂ ਨੂੰ, ਆ ਕੈਮਰਾ ਰਾਹੀਂ ਦਰਸ਼ਨ ਕਰਾ ਦਿਓ ਜ਼ਹਿਰ ਦੇ ਯਾਰ, ਤੁਹਾਨੂੰ ਆਪੇ ਸਮਝ ਆ ਜਾਊਗੀ। ਉਹ ਕਰੋਨੇ ਵੇਲੇ ਫੈਕਟਰੀਆਂ ਬੰਦ ਹੋ ਗਈਆਂ ਸੀ,
ਇਹ ਫੈਕਟਰੀ ਬੰਦ ਹੋ ਗਈਆਂ, ਪਾਣੀ ਪੈ ਨਹੀਂ ਰਿਹਾ ਸੀ।
ਯਾਰ ਮੈਂ ਯਾਰ ਪਾਣੀ, ਗੁਰਬਾਣੀ ਕਹਿੰਦੇ ਆ ਪਾਣੀ ਪਿਓ ਆ।
ਮੇਰਾ ਕਹਿਣ ਦਾ ਭਾਵ ਸਾਂਭਿਆ ਕਿਉਂ ਨਹੀਂ ਗਿਆ, ਉਦੋਂ ਬਾਅਦ ਕਿਉਂ ਨਹੀਂ ਸਾਂਭਿਆ?
ਉਹ ਗਵਰਨਮੈਂਟ ਭਰਾਵਾ, ਆ ਗਵਰਨਮੈਂਟ ਜਿਹਨੂੰ ਕਨਸਟੀਟਿਊਸ਼ਨ ਅਥਾਰਟੀ ਦਿੱਤੀ ਹੈ, ਲੋਕਾਂ ਨੇ ਚੁਣ ਕੇ ਭਾਏ ਨੇ, ਆਪਦੀ ਇਸਤੇਮਾਲ ਨਹੀਂ ਕਰ ਰਹੇ।
ਔਰ ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਗੱਲ ਰੱਖਣ ਦੀ ਵੀ ਮਨਾਹੀ ਆ, ਡਾਂਗਾ ਲੈ ਕੇ ਖੜੇ ਆ। ਤੇ ਉਧਰ ਸ਼ਰੇਆਮ ਅਸੀਂ ਦਰਖਾਸਤਾਂ ਵੀ ਦੇਤੀਆਂ, ਐਨਜੀਟੀ, ਪ੍ਰਦੂਸ਼ਣ ਬੋਰਡ ਸਾਹਮਣੇ ਲਿਖਤਾ ਆਰਡਰ ਕਰਤਾ ਵੀ ਗੈਰ ਕਾਨੂੰਨੀ ਪਾਣੀ ਬੰਦ ਕਰੋ। ਕੌਣ ਬੰਦ ਕਰਾਉਣ ਜਾਂਦਾ? ਕਰਾਉਂਦੇ ਆ ਲਾਗੂ ਜਾ ਕੇ ਡਾਂਗਾ ਲੈ ਕੇ।
ਅਸੀਂ ਪੈਸੇ ਨਹੀਂ ਦੇ ਸਕਦੇ, ਲੋਕ ਪੈਸੇ ਨਹੀਂ ਦੇ ਸਕਦੇ, ਇਹ ਦੇ ਰਹੇ ਨੇ, ਇਸ ਲਈ ਚੱਲ ਰਿਹਾ ਕੰਮ।
ਜਿਹੜੇ ਇੱਥੋਂ ਸਥਾਨਕ ਵਿਧਾਇਕ ਨੇ, ਜਿੱਥੋਂ ਜਿਹਨੇ ਹਲਕੇ ਲੰਘਦਾ, ਉਹ ਕਹਿੰਦੇ ਅਸੀਂ ਬਿਊਟੀਫਿਕੇਸ਼ਨ ਕਰਤੀ ਆ, ਪੌਦੇ ਲਾਤੇ ਆਲੇ ਦੁਆਲੇ, ਉਹ ਪ੍ਰਾਪਤੀ
ਲਾ
ਉਹ ਮਜ਼ਾਕ ਹੈ ਯਾਰ, ਇਹ ਮਜ਼ਾਕ ਕਰ
ਮੰਨਦੇ ਸੀ।
ਉਹ ਉੱਥੇ ਮੰਜਾ ਢਹਾ ਦਿਓ ਕਿਸੇ ਵਿਧਾਇਕ ਦਾ ਲਿਜਾ ਕੇ।
ਰਹੇ ਨੇ। ਇਹਨਾਂ ਤੁਹਾਨੂੰ ਇੱਕ ਗੱਲ ਮੈਂ ਕਹੂੰਗਾ, ਇਹ ਐਮਐਲਏਆਂ ਦੀ ਗੱਲ ਕਰਨਾ ਮਜ਼ਾਕ ਹੈ, ਇੱਕ ਸੀਰੀਅਸ ਮੈਟਰ ਹੈ। ਹਰ ਰੋਜ਼ ਕਿੰਨੇ ਬੰਦਿਆਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ, ਲੋਕ ਹਸਪੀਟਲਾਈਜ਼ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਜੇ ਉਦੋਂ ਮਜ਼ਾਕ ਦੀ ਗੱਲ ਕਰਾਂਗੇ ਨਾ, ਤਾਂ ਇਹ ਮਜ਼ਾਕ ਦੀ ਗੱਲ ਉਹਨਾਂ ਮੌਤ ਵਾਲਿਆਂ ਨਾਲ ਇੱਕ ਤਰ੍ਹਾਂ ਦਾ ਧਰੋਹ ਹੋਊਗਾ, ਸਾਡੀ ਜ਼ਿਆਦਤੀ ਹੋਊਗੀ ਉਹਨਾਂ ਲੋਕਾਂ ਨਾਲ ਜੋ ਮਰ ਰਹੇ ਨੇ ਵਿਚਾਰੇ।
ਅਸੀਂ ਬਾਈ ਇਹ ਜ਼ਹਿਰਾਂ ਦਾ ਪੱਕਾ ਹੱਲ ਚਾਹੁੰਦੇ ਹਾਂ। ਜੇ ਅਸੀਂ ਲਾਲਾ ਲਾਲਾ ਕਰਾਉਣੀ ਹੁੰਦੀ ਬੰਦ ਕਰਕੇ ਇੱਕ ਦਿਨ ਅਸੀਂ ਉੱਥੇ ਕਹਿ ਦਿੰਦੇ ਬੰਦ ਕਰਾ ਦਾ, ਗ੍ਰਿਫਤਾਰੀ ਦੇਤੀ। ਨਹੀਂ, ਅਸੀਂ ਜੋ ਜ਼ਹਿਰ, ਜੋ ਕੈਮੀਕਲ ਸਾਡੇ ਧਰਤੀ ਹੇਠਾਂ ਵੀ ਪਾਏ ਜਾ ਰਹੇ ਆ, ਸਾਡੇ ਹੋਰ ਵੀ ਦਰਿਆ ਨੇ, ਪੂਰੇ ਪੰਜਾਬ 'ਚ ਪਾਣੀ ਪੈ ਰਿਹਾ, ਇਕੱਲੇ ਬੁੱਢੇ ਦਰਿਆ ਦੀ ਗੱਲ ਨਾ ਕਰ ਗਏ, ਇਹਦਾ ਸ਼ੁਰੂਆਤ ਹੈ।
ਹੁਣ 3 ਦਸੰਬਰ ਨੂੰ ਹੋਏਗਾ।
ਅਸੀਂ ਮੈਂ ਕਹਿੰਦਾ ਸ਼ੁਰੂ ਕਰਕੇ ਪੂਰਾ ਇੱਕ ਇੱਕ ਬੂੰਦ ਬੂੰਦ ਅਸੀਂ ਜਾਂ ਧਰਤੀ ਹੇਠਾਂ ਤੇ ਜਾਂ ਦਰਿਆਵਾਂ 'ਚ ਨਹੀਂ ਪੈਣ ਦੇਣੀ। ਉਹਦੇ ਲਈ ਲੋਕੋ ਤੁਹਾਡੀ ਲੋੜ ਆ, ਲਹਿਰ ਦੀ ਲੋੜ ਆ। ਲੋਕ ਉੱਠਣਗੇ ਤਾਂ ਗੱਲ ਬਣਨੀ ਆ। ਆ ਸਾਡੀ ਕਾਲੀ ਬੇਈ, ਚਿੱਟੀ ਬੇਈ ਸਾਰੀਆਂ ਜ਼ਹਿਰੀਲੀਆਂ ਨੇ, ਰਾਵੀ ਬਿਆਸ ਜ਼ਹਿਰੀਲੇ ਨੇ। ਧਰਤੀ ਹੇਠਾਂ ਬੋਰ ਕਰਕੇ ਵੱਡੇ ਵੱਡੇ ਬੋਰ ਕੀਤੇ ਹੋਏ ਆ, ਖੂਹ ਕੀਤੇ ਹੋਏ, ਉਹ ਸਿੱਧਾ ਪਾਣੀ ਸਿੱਟ ਰਹੇ ਆ।
ਅਬ ਜੀਰਾ ਫੈਕਟਰੀ ਕੀ ਕਰ ਰਹੀ ਸੀ, ਆ ਬਰਨਾਲੇ ਵਾਲੇ ਕੀ ਕਰ ਰਹੇ ਆ, ਫਤਿਹਗੜ੍ਹ ਸਾਹਿਬ ਕੀ ਹੋ ਰਿਹਾ, ਹਮੀਰਾ ਪਿੰਡ ਕੋਲੇ ਕੀ ਹੋ ਰਿਹਾ?
ਆ ਜੀਰੇ 'ਚ ਕੀ ਹੋਇਆ? ਹਾਂ,
ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਆ ਸਾਡੀ ਹੰਸਲਾ ਨਦੀ ਸੀਗੀ, ਇਹ ਵੀ ਇਤਿਹਾਸਕ ਨਦੀ ਸੀ, ਨਾਲਾ ਬਣਾਤਾ। ਕਿੰਨੀਆਂ ਨਦੀਆਂ ਨੇ। ਆ ਸੰਘਾ ਸਟ੍ਰੇਨ ਕੀ ਕਰ ਰਹੀ ਹੈ ਜਲੰਧਰ ਵੱਲੋਂ,
ਜੇ ਅਸੀਂ ਕੋਈ ਐਂ ਕਰਨਾ ਹੁੰਦਾ ਨਾ, ਲਾਲਾ ਲਾਲਾ ਕਰਾਉਂਦੇ, ਗ੍ਰਿਫਤਾਰੀ ਦੇ ਦਿੰਦੇ ਵੀ ਨਹੀਂ ਅਸੀਂ ਤਾਂ ਗਏ ਸੀ। ਨਹੀਂ, ਅਸੀਂ ਕਹਿ ਦਿੰਦੇ ਬੰਦ ਕਰਤਾ।
ਅਸੀਂ ਬੰਦ ਕਰਤਾ ਕਹਿ ਦਿੰਦੇ, ਅਸੀਂ ਜੇ ਅਸੀਂ ਰੈਸਲ ਕਰ ਲਈ ਅਸੀਂ ਬੰਦ ਵੀ ਕਰ ਦਿੰਦੇ, ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਲੋਕ ਮਰ ਰਹੇ ਨੇ, ਇਹਨਾਂ ਨੂੰ ਬਚਾਉਣਾ ਹੈ।
ਹਾਂ ਵੀ ਨਹੀਂ, ਉਹ ਹੱਲ ਭਾਲੋ ਭਾਲੋ ਪੱਕਾ ਇਹਦਾ।
ਇਹਨਾਂ ਨੂੰ ਕਿਵੇਂ ਬਚਾਵਾਂਗੇ ਜੇ ਤੁਸੀਂ ਨਹੀਂ ਉੱਠੋਗੇ ਤਾਂ? ਅਸੀਂ 3 ਤਰੀਕ ਨੂੰ ਵੀ ਆਣੇ ਆ ਕਿ 3 ਤਰੀਕ ਨੂੰ ਅਸੀਂ ਤਾਂ ਬੰਦ ਕਰ ਦੇਣਾ, ਤੇ ਜੇ ਤੁਸੀਂ ਨਹੀਂ ਆਉਂਗੇ ਤਾਂ ਭਾਈ ਤੁਹਾਡੀ ਮਰਜ਼ੀ।
ਆ ਤੁਹਾਨੂੰ ਇੱਕ ਬੇਨਤੀ ਆ, ਤੁਹਾਡੇ ਇੱਕ ਪੱਤਰਕਾਰ ਭਰਾ ਮਨੋਜ ਹੀਰੇ ਤੇ ਦੰਗੇ ਭੜਕਾਉਣ ਦਾ ਪਰਚਾ ਹੋਇਆ, ਕਿਉਂ ਹੋਇਆ ਪੁੱਛੋ ਨਾ ਇਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀਪੀ, ਏਸੀਪੀ ਨੂੰ ਪੁੱਛੋ, ਸੀਪੀ ਨੂੰ ਪੁੱਛੋ ਜੀ। ਸਿਰਫ ਇੱਕ ਪੋਸਟ ਪਾਉਣ ਤੇ ਕਹਿੰਦੇ ਜੀ ਦੰਗੇ ਭੜਕਾਉਣ ਦਾ ਪਰਚਾ ਦੇਦਾ ਉਹ ਪੱਤਰਕਾਰ ਮਨੋਜ ਹੀਰੇ ਤੇ। ਤੇ ਜਿਹੜੇ ਬੰਦੇ ਸ਼ਰੇਆਮ ਕਹਿ ਰਹੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਕੋਈ ਕਾਰਵਾਈ ਨਹੀਂ ਯਾਰ। ਹਰ ਪਾਸੇ ਜ਼ਬਾਨ ਬੰਦੀ ਆ। ਮਾਲੀ ਦੇਖ ਲਓ, ਕੀ ਮਾਲੀ ਐਡਾ ਥ੍ਰੈਟ ਸੀ ਬਾਈ ਸਰਕਾਰਾਂ ਲਈ, ਉਹ ਚੱਕ ਕੇ ਅੰਦਰ ਦੇਤਾ।
ਇਹਨਾਂ ਜੀ ਦੰਗੇ ਭੜਕਾਤੇ ਜੀ, ਇਹਨੇ ਭਾਵਨਾਵਾਂ ਜੀ ਦੂਜਿਆਂ ਦੀਆਂ ਉਹ ਕਰਤੀਆਂ। ਉਹ ਹਾਲਾਂਕਿ ਉਹਦਾ ਇਹ ਕਹਿ ਰਿਹਾ ਵੀ ਕੋਈ ਭਾਵਨਾ ਭੜਕਾਈ ਨਹੀਂ ਸਾਡੀ, ਇਹਦੇ ਬਾਵਜੂਦ ਚੱਕ ਕੇ ਮਾਲੀ ਵਰਗੇ ਅੰਦਰ ਦੇਤਾ ਯਾਰ। ਹਰ ਬੰਦੇ ਦੀ ਜ਼ੁਬਾਨ ਨੂੰ ਜਿੰਦਾ ਲਾ ਰਹੇ ਆ। ਭੁੱਲ ਜਾ ਭਗਵੰਤ ਸਿਆਂ, ਪੱਤਾ ਹੀ ਪਾੜ ਦੇ, ਉਹ ਰੱਬ ਵੀ ਦੇਖਦਾ ਓਏ। ਆ ਜਾ ਲੀਹ ਤੇ, ਤੇਰੇ ਕੋਲ 2 ਸਾਲ ਲੈ ਕੇ ਪਹਿਲਾਂ ਪਹਿਲੇ ਹੀ ਲਾ ਦੇਣਗੇ ਤੈਨੂੰ ਇਹ।
ਇੱਕ ਆਖਰੀ ਗੱਲ ਕਹਿ ਕੇ ਕਰਨਲ ਸਾਹਿਬ ਨੇ ਫਿਰ ਗੱਲ ਕਹਿਣੀ ਹੈ, ਤੁਸੀਂ ਜੋ ਵੀ ਆਪਦਾ 1 ਬਾਈ 1 ਵੀ ਕਰਨਾ ਹੋਏ। ਇੱਕ ਗੱਲ ਆਣੀ ਹੈ ਕਿ ਮੈਂ, ਲੱਖਾ, ਬੈਂਸ ਸਾਹਿਬ, ਜਸਕੀਰਤ ਜੀ, ਕਰਨਲ ਸਾਹਿਬ, ਅਸੀਂ ਜੋ ਕਹਿ ਰਹੇ ਹਾਂ ਛੱਡੋ ਪਰੇ, ਜੋ ਭਗਵੰਤ ਮਾਨ ਪਹਿਲਾਂ ਕਹਿੰਦਾ ਰਿਹਾ ਜਾਂ ਸਪੀਕਰ ਸਾਹਿਬ ਸਾਡੇ ਕਹਿੰਦੇ ਰਹੇ ਆ, ਕੱਲਾ ਉਹ ਕਰ ਦਿਓ, ਸਾਡਾ ਕੁਛ ਵੀ ਨਾ ਕਰੋ, ਬਸ ਗੱਲ ਹੀ ਖਤਮ। ਇਹ ਕਰ ਦਿਓ ਬਸ, ਕਰੂੰਗੇ ਤੇ ਜੇ ਨਹੀਂ ਕਰੂੰਗੇ ਤਾਂ ਇੰਨਾ ਦੱਸੋ, ਉਦੋਂ ਗਲਤ ਬੋਲਿਆ ਸੀ ਉਹਦੀ ਮਾਫੀ ਮੰਗ ਲਓ ਜਾਂ ਹੁਣ ਦੀ ਮਾਫੀ ਮੰਗ ਲਓ।
ਹੁਣ ਵਾਲੇ ਆਰਡਰ ਹੀ ਕਰ ਦਿਓ, ਹੁਣ ਵਾਲੇ ਆਰਡਰਾਂ ਦੀ।
ਤੇ ਜੇ ਤੁਸੀਂ ਦੋਨੇ ਨਹੀਂ ਕਰੋਗੇ, ਬੇਸ਼ਰਮੀ ਧਾਰ ਕੇ ਚੁੱਪ ਬੈਠੇ ਰਹੋਗੇ, ਤਾਂ 3 ਦਸੰਬਰ ਨੂੰ ਤੁਹਾਨੂੰ ਕਹਿ ਰਹੇ ਹਾਂ ਲਲਕਾਰ ਕੇ ਚਿੱਟੇ ਦਿਨ ਬੰਦ ਕਰਾਂਗੇ। ਔਰ ਕਰਾਂਗੇ ਵੀ ਤਾਜਪੁਰ ਵਾਲੀ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, 9 ਕਰੋੜ ਲੀਟਰ ਜਿੱਥੋਂ ਪਾਣੀ ਪੈਂਦਾ, ਸ਼ਰੇਆਮ ਜਾ ਕੇ ਬੰਦ ਕਰਾਂਗੇ।
ਉਧਰ ਬੰਦ ਕਰਾਂਗੇ।
ਰੋਕਦੇ ਆ ਤਾਂ ਰੋਕ ਲਿਓ ਜੇ। ਇਹ ਗੁਨਾਹ ਹੈ ਅਗਰ ਇਨਸਾਨੀਅਤ ਦੀ ਸੇਵਾ ਕਰਨਾ, ਤਾਂ ਇਹ ਗੁਨਾਹ ਅਸੀਂ ਕਰਨ ਜਾ ਰਹੇ ਹਾਂ 3 ਦਸੰਬਰ ਨੂੰ।
ਪੰਜਾਬ ਦੇ ਲੋਕੋ, ਤੁਸੀਂ ਸੋਚ ਲਿਓ, ਜੇ ਇਹ ਜ਼ਹਿਰਾਂ ਤੁਹਾਨੂੰ ਪਵਾਉਣ ਤੋਂ ਰੋਕਣੇ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੇ ਆ। ਇਹ ਤੁਸੀਂ ਫੈਸਲਾ ਕਰਨਾ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ, ਜ਼ਹਿਰ ਪੀ ਕੇ ਮਰਨਾ।